ਹੁਸ਼ਿਆਰਪੁਰ ਹਰਿਆਣਾ ਭੁੰਗਾ ਦੇ ਜੰਗਲਾਂ ਦੇ ਵਿੱਚ ਮਿਲੀਆਂ ਬਾਬਾ ਬਾਲਕ ਨਾਥ ਜੀ, ਰਾਜਾ ਭਰਥਰੀ ਜੀ ਦੀਆਂ ਪ੍ਰਾਚੀਨ ਸਦੀਆਂ ਪੁਰਾਣੀਆਂ ਮੂਰਤੀਆਂ, ਬਾਬਾ ਜੀ ਦੀਆਂ ਨਿਸ਼ਾਨੀਆਂ, ਮੋਰ ਦੀਆਂ ਨਿਸ਼ਾਨੀਆਂ ਔਰ ਰੋਟੀਆਂ ਦੀਆਂ ਨਿਸ਼ਾਨੀਆਂ ਦੁਨੀਆ ਦੇ ਸਾਹਮਣੇ ਪਹਿਲੀ ਵਾਰ YouTube channel Great Telecast ਤੇ। ਔਰ ਜੰਗਲ 'ਚ ਰਹਿਣ ਵਾਲੇ ਇਹਨਾਂ ਬਾਬਾ ਜੀ ਦਾ ਦਾਅਵਾ ਆ ਵੀ 50 ਸਾਲ ਤੋਂ ਲਗਾਤਾਰ ਨਿਰੰਤਰ ਮਿਲ ਰਹੀਆਂ ਨੇ ਇਹਨਾਂ ਨੂੰ ਇਹ ਨਿਸ਼ਾਨੀਆਂ। ਇਹਨਾਂ ਨੂੰ ਹੀ ਇਹ ਨਿਸ਼ਾਨੀਆਂ ਕਿਉਂ ਮਿਲ ਰਹੀਆਂ ਨੇ? ਕੀ ਹੈ ਇਹਦੇ ਪਿੱਛੇ ਦਾ ਰਾਜ?
ਸ਼ਿਵਜੀ ਮਹਾਰਾਜ ਦੀ ਮੈਨੂੰ ਮੂਰਤੀ ਵੀ ਮਿਲੀ ਹੈ, ਬਾਬੇ ਬਾਲਕ ਨਾਥ ਦੀਆਂ ਰੋਟੀਆਂ ਜੀ।
ਅੱਛਾ ਜੀ।
ਬਾਬੇ ਬਾਲਕ ਨਾਥ ਦੀ ਮੈਨੂੰ ਮਤਲਬ ਮੋਰ ਦੀ ਉਹ ਉਹਨਾਂ ਦੇ ਸਵਾਰੀ ਮਿਲੀ ਹੈ।
ਜੀ।
ਫਿਰ ਡਮਰੂ ਮਿਲੇ ਜੀ।
ਜੀ।
ਬਾਬੇ ਬਾਲਕ ਨਾਥ ਦੀਆਂ ਰੋਟੀਆਂ।
ਜੀ।
ਮਤਲਬ ਇੱਕ ਸੰਖ ਮਿਲਿਆ ਜੀ ਮੈਨੂੰ ਇਹਨਾਂ ਜੰਗਲਾਂ ਦੇ ਵਿੱਚੋਂ।
ਇਹਨਾਂ ਜੰਗਲਾਂ ਦੇ ਵਿੱਚੋਂ?
ਹਾਂਜੀ, ਭਰਥਰੀ ਬਾਬਾ ਜੀ ਦੀ ਮੂਰਤੀ ਹੈ, ਸ਼ਿਵਜੀ ਮਹਾਰਾਜ ਦੀ ਮੂਰਤੀ ਹੈ, ਤੇ ਦੂਸਰੀ ਇਹ ਹੈ ਕਿ ਮੈਨੂੰ ਐਡੀ ਵੱਡੀ ਸ਼ਿਵਲਿੰਗ ਵੀ ਮਿਲੀ ਹੈ।
ਕੀ ਹਾਲ ਆ ਜੀ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਤੁਹਾਡਾ ਹਰਪਾਲ Great Telecast ਚੈਨਲ ਤੋਂ, ਤੇ ਮੈਂ ਖੜਾ ਹੁਸ਼ਿਆਰਪੁਰ ਦੇ ਬਿਲਕੁਲ ਲਾਗੇ। ਤੇ ਇਸ ਸਥਾਨ ਦੇ ਉੱਤੇ ਨਾ ਇੱਕ ਤੇ ਜੰਗਲ ਦੇ ਵਿੱਚ, ਜਿੱਦਾਂ ਹੁਣ ਸੂਆ ਪਾਰ ਕਰਦੇ ਪਏ ਆ, ਤੇ ਇਸ ਜੰਗਲ ਦੇ ਵਿੱਚ ਰਹਿੰਦਾ ਇੱਕ ਬਾਬਾ, ਤੇ ਉਸ ਬਾਬੇ ਦੇ ਕੋਲ ਦੱਸਿਆ ਜਾਂਦਾ ਆ ਵੀ ਰਾਜਾ ਭਰਥਰੀ ਜੀ ਦੀਆਂ, ਬਾਬਾ ਜੀ ਦੀਆਂ ਬਹੁਤ ਪ੍ਰਾਚੀਨ ਜਿਹੜੀਆਂ ਮੂਰਤੀਆਂ ਆ, ਜਿਹੜੀਆਂ ਉਹਨਾਂ ਨੂੰ ਇਸ ਜੰਗਲ ਦੇ ਵਿੱਚੋਂ ਮਿਲੀਆਂ ਆ, ਜਦੋਂ ਉਹ ਜੰਗਲ ਦੇ ਵਿੱਚ ਅਕਸਰ ਜਾਂਦੇ ਆ ਨਾ। ਤੇ ਅੱਜ ਆਏ ਆ ਆਪਾਂ ਉਹਨਾਂ ਦੇ ਕੋਲ। ਅੱਛਾ, ਸੁਣਿਆ ਆ, ਇਹ ਗੱਲ ਸੱਚੀ ਆ ਜੀ?
ਹਾਂਜੀ।
ਕਹਿੰਦੇ ਬਹੁਤ ਪੁਰਾਣੀਆਂ ਮੂਰਤੀਆਂ ਆ ਉੱਥੇ ਨਾ।
ਹਾਂਜੀ, ਉਹਨਾਂ ਕੋਲ ਬਹੁਤ ਪੁਰਾਣੀਆਂ ਪੁਰਾਣੀਆਂ ਮੂਰਤੀਆਂ।
ਜੀ ਜੀ।
ਤੇ ਜਿੱਦਾਂ ਬਾਬਾ ਜੀ ਦੀਆਂ ਪੁਰਾਣੀਆਂ ਖੜਾਵਾਂ ਆ।
ਅੱਛਾ, ਪੁਰਾਣੀਆਂ ਖੜਾਵਾਂ।
ਖੜਾਵਾਂ ਜਿੱਦਾਂ।
ਤੇ ਕਿਹੜੀਆਂ ਕਿਹੜੀਆਂ ਸੰਗਤਾਂ ਇਸ ਸਥਾਨ ਤੇ ਆਈਆਂ? ਮੈਨੂੰ ਲੱਗਦਾ ਨਹੀਂ ਬਈ ਕੋਈ ਹੋਰ ਯੂਟਿਊਬਰ ਪਹੁੰਚਿਆ ਹੋਊਗਾ ਇੱਥੇ।
ਨਹੀਂ, ਇੱਧਰ ਹੋਰ ਤਾਂ ਕੋਈ ਨਹੀਂ ਆਇਆ।
ਕੋਈ ਨਹੀਂ ਪਹੁੰਚਿਆ। ਤੇ ਇੱਥੇ ਇਹਨਾਂ ਸਥਾਨਾਂ ਦੇ ਉੱਤੇ ਪਹੁੰਚਣ ਵਾਲਾ ਤੁਹਾਡਾ ਭਰਾ ਕਿ Great Telecast ਵਾਲਾ ਹਰਪਾਲ ਸਿੰਘ। ਤੇ ਆਜੋ ਚੱਲਦੇ ਆ। ਔਰ ਇੱਥੇ ਪਹੁੰਚਣ ਦਾ ਜਿਹੜਾ ਐਡਰੈਸ ਆ ਨਾ, ਉਹ ਵੀ ਮੈਂ ਵੀਡੀਓ 'ਚ ਅੱਗੇ ਦੱਸ ਦੇਣਾ ਆ, ਬਟ ਰਸਤਾ ਜਿਹੜਾ ਸਾਰਾ ਜੰਗਲੀ ਆ, ਹਨਾ, ਤੇ ਗੱਡੀ ਤਾਂ ਬਿਲਕੁਲ ਨਹੀਂ ਆਉਂਦੀ। ਥੱਲੇ ਖਾਡਾ, ਰਸਤਾ ਖਰਾਬ ਹੋ ਗਿਆ ਆ ਤੇ ਪੈਦਲ ਜਾਣਾ ਪੈਂਦਾ ਆ। ਔਰ ਜੰਗਲ ਦੇ ਵਿੱਚ ਆ ਘਰ ਇਹ, ਜਿੱਥੇ ਬਾਬਾ ਜੀ ਰਹਿੰਦੇ ਆ ਨਾ। ਤੇ ਜਾਂਦੇ ਜਾਂਦੇ ਰਾਹ ਦੇ ਵਿੱਚ ਨਾ ਜਿੱਦਾਂ ਮੈਨੂੰ ਖੂਹ ਦਿਸਿਆ ਇੱਕ ਨਾ, ਤੇ ਖੂਹ ਵੀ ਕਹਿੰਦੇ ਬਹੁਤ ਪੁਰਾਣਾ ਆ, ਜੰਗਲ ਦੇ ਵਿੱਚ ਆ। ਤੇ ਇੱਕ ਜਿਹੜੀ ਖਾਸ ਗੱਲ ਨਾ, ਜਦੋਂ ਆਪਾਂ ਇਹਨੂੰ ਦੇਖਿਆ ਤੇ ਪਾਣੀ ਦਾ ਪੱਤਣ ਦੇਖੋ, ਹਾਂਜੀ, ਤੇ ਕਹਿ ਸਕਦੇ ਆ ਵੀ 2 ਜਾਂ 3 ਫੁੱਟ ਤੇ, ਸਰਪੰਚ ਸਾਹਿਬ, 3 ਫੁੱਟ ਤੇ ਹੋਊਗਾ?
ਹਾਂਜੀ, 3 ਕੁ ਫੁੱਟ ਤੇ ਪਾਣੀ ਇਹ।
3 ਫੁੱਟ ਤੇ ਪਾਣੀ ਆ। ਔਰ ਇਹ ਵੀ ਕਰਿਸ਼ਮੇ ਆ ਪਰਮਾਤਮਾ ਦੇ। ਹਾਂਜੀ, ਕੁਦਰਤ ਦੇ ਕਰਿਸ਼ਮੇ ਆ, 3 ਫੁੱਟ ਦੇ ਪਾਣੀ। ਇਹ ਜਿਹੜਾ ਖੂਹ ਆ ਬੜਾ ਪ੍ਰਾਚੀਨ ਆ, ਪੁਰਾਣਾ ਪ੍ਰਾਚੀਨ ਆ, ਔਰ 3 ਫੁੱਟ ਦੇ ਉੱਤੇ ਪਾਣੀ, ਬੜੀ ਵੱਡੀ ਗੱਲ ਆ ਯਾਰ।
ਤੇ ਇੱਕ ਆਪਾਂ ਪਿੱਛੇ ਸੂਆ ਪਾਰ ਕਰਕੇ ਆਏ ਆ ਖੱਡ, ਤੇ ਇੱਕ ਉਹ ਮੂਹਰੇ ਸੂਆ ਹੋਰ ਆ ਗਿਆ ਚੱਲਦਾ। ਇੱਥੇ ਤੱਕ ਪਾਣੀ ਇੱਥੇ ਵੀ ਫਿਰ ਗਿਆ ਆ ਪਾਣੀ, ਜਿੱਦਾਂ ਹਰ ਪਾਸੇ ਬਹੁਤ ਆਇਆ ਸੀਗਾ ਤੇ ਇਸ ਸਾਈਡ ਵੀ ਆਇਆ ਆ।
ਪੈ ਜਾਂਦਾ ਸੂਆ।
ਹਾਂਜੀ, ਤੇ ਗੱਡੀ ਇਹਨਾਂ ਦਿਨਾਂ 'ਚ ਆਉਣੀ ਬਹੁਤ ਜ਼ਿਆਦਾ ਔਖੀ ਆ। ਹਾਂ, ਯਾ ਟੂ ਵੀਲਰ ਭਾਵੇਂ ਤੁਸੀਂ ਲੈ ਕੇ ਆ ਸਕਦੇ, ਪਰ ਉਹ ਵੀ ਜਿਹੜਾ ਥੋੜਾ ਜਿਹਾ ਪਾਵਰ ਵਾਲਾ ਹੋਵੇ ਨਾ ਉਹ, ਕਿਉਂਕਿ ਰਸਤਾ ਜਿਹੜਾ ਬਹੁਤ ਜ਼ਿਆਦਾ ਖਰਾਬ ਆ। ਇਸ ਕਰਕੇ ਰਾਤ ਬਰਾਤੇ ਤਾਂ ਇਸ ਸਾਈਡ ਆਉਣ ਦੀ ਤੁਸੀਂ ਗੁਸਤਾਖੀ ਨਾ ਹੀ ਕਰਿਓ। ਤੇ ਯਾ ਜਾਨਵਰ ਵੀ ਮਿਲਦੇ ਆ?
ਹਾਂਜੀ, ਹਾਂਜੀ।
ਕਿਹੜਾ ਕਿਹੜਾ ਜੀ?
ਜਾਨਵਰ ਚੀਤਾ ਵਗੈਰਾ ਮਿਲ ਜਾਂਦਾ ਆ, ਸਾਂਭਰ ਹੈ, ਸੂਰ ਹੈ।
ਅੱਛਾ, ਆਮ ਹੀ ਆ, ਹੈਂ?
ਆਮ ਹੀ ਮਿਲ ਜਾਂਦੇ ਉਹ ਜੀ।
ਵਾਹ ਵਾਹ। ਕਿਤੇ ਤੰਗ ਫੰਗ ਤਾਂ ਨਹੀਂ ਕਿਤੇ ਬੰਦੇ ਨੂੰ ਤਾਂ ਨਹੀਂ?
ਨਹੀਂ, ਬੰਦੇ ਨੂੰ ਨਹੀਂ, ਕਿਤੇ ਜਾਨਵਰਾਂ ਨੂੰ ਵਗੈਰਾ ਨੂੰ ਹੋ ਸਕਦਾ।
ਹਾਂ, ਲਓ ਜੀ, ਆ ਇੱਕ ਹੋਰ ਸੂਆ ਆ ਗਿਆ ਤੇ ਫੇਰ ਪਾਣੀ ਵਿੱਚ ਲੰਘਣਾ ਪਊਗਾ।
ਹਾਂਜੀ, ਹਾਂਜੀ।
ਚਲੋ ਫਿਰ ਆ ਜਾਓ। ਤੇ ਇਹ ਪਾਣੀ ਆ ਕਿੱਥੋਂ ਰਿਹਾ ਪਿੱਛੋਂ?
ਇਹ ਉੱਪਰੋਂ ਜੰਗਲ ਚੋਂ, ਪਹਾੜੀ ਚੋਂ ਨਿਕਲ ਰਿਹਾ ਪਾਣੀ।
ਅੱਛਾ, ਪਹਾੜੀ ਚੋਂ?
ਹਾਂਜੀ, ਹਾਂਜੀ, ਸੇਮਾਂ ਦਾ ਪਾਣੀ।
ਅੱਛਾ, ਸੇਮ ਦਾ ਪਾਣੀ ਆ।
ਹਾਂਜੀ, ਬਰਸਾਤ ਮਹੀਨੇ ਤਾਂ ਆਮ ਹੀ ਵਗਣ ਲੱਗ ਪੈਂਦਾ ਹੈ।
Okay, okay, okay.
ਬਰਸਾਤ ਮਹੀਨੇ ਕੀ, ਗਰਮੀਆਂ 'ਚ ਵੀ ਨਹੀਂ ਸੁੱਕਦਾ ਤਾਂ।
ਅੱਛਾ, ਗਰਮੀਆਂ 'ਚ ਵੀ ਨਹੀਂ ਸੁੱਕਦਾ ਹੈ। ਹਾਂਜੀ, ਹਾਂਜੀ। ਓਕੇ। ਅੱਛਾ, ਵਿਊ ਬਹੁਤ ਸ਼ਾਨਦਾਰ ਆ ਰਾਹ ਦੇ ਨਾ। ਤੇ ਇਹਨਾਂ ਵਿਊ ਨੂੰ ਦੇਖਦੇ ਹੋਏ, ਪਾਰ ਕਰਦੇ ਹੋਏ, ਹੁਸ਼ਿਆਰਪੁਰ ਦੇ ਇਸ ਜੰਗਲ ਦੇ ਵਿੱਚ ਬਾਬਾ ਜੀ ਆ ਇੱਕ ਰਹਿੰਦੇ, ਜਿਨ੍ਹਾਂ ਦੇ ਕੋਲ ਬਾਬਾ ਬਾਲਕ ਨਾਥ ਜੀ ਤੇ ਰਾਜਾ ਭਰਥਰੀ ਜੀ ਦੇ ਪ੍ਰਾਚੀਨ ਮੂਰਤੀਆਂ, ਬਾਬਾ ਜੀ ਦੀਆਂ ਪ੍ਰਾਚੀਨ ਮੂਰਤੀਆਂ ਆ।
ਇਹਨਾਂ ਕੋਲ ਰੋਟੀਆਂ ਵੀ ਹੈ।
ਅੱਛਾ ਜੀ।
ਪੌਏ ਵੀ ਹੈ।
ਬਾਬਾ ਜੀ ਦੇ?
ਹਾਂਜੀ।
ਜੀ।
ਤੇ ਸਰੂਪ ਵੀ ਹੈਗੇ ਆ ਇਹਨਾਂ ਕੋਲ।
ਬਾਬਾ ਜੀ ਦੇ ਸਰੂਪ ਵੀ।
ਹਾਂਜੀ।
ਔਰ ਜਿਹੜੇ ਇਹਨਾਂ ਜੰਗਲਾਂ 'ਚ ਉਹਨਾਂ ਨੂੰ ਮਿਲੇ ਆ।
ਸ਼ਿਵਲਿੰਗ ਵਗੈਰਾ ਵੀ ਹੈ।
ਸ਼ਿਵਲਿੰਗ ਵੀ ਹੈਗੇ ਆ ਨਾ?
ਹਾਂਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਤੇ ਚਲੋ, ਐਕਸਾਈਟਮੈਂਟ ਜਿਹੜੀ ਹੈ ਨਾ, ਵੱਧਦੀ ਜਾ ਰਹੀ ਆ ਜਿੱਦਾਂ ਜਿੱਦਾਂ ਅਸੀਂ ਜਾ ਰਹੇ ਆ। ਤੇ ਜੰਗਲ 'ਚ ਰਹਿ ਰਹੇ ਆ ਇਹ ਬਾਬਾ ਜੀ, ਇਹ ਤਾਂ ਹੀ ਅੱਜ ਤੱਕ ਥੋੜੇ ਜਿਹੇ ਕਹਿ ਲਈਏ ਵੀ ਸਾਹਮਣੇ ਨਹੀਂ ਆਏ, ਹਨਾ, ਸੋਸ਼ਲ ਮੀਡੀਆ ਦੇ ਸਾਹਮਣੇ ਨਹੀਂ ਆਏ, ਜ਼ਿਆਦਾ ਵੀਡੀਓ ਨਹੀਂ ਇਹਨਾਂ ਦੀਆਂ ਆਈਆਂ। ਸ਼ਾਇਦ ਇਹ ਪਹਿਲੀ ਵੀਡੀਓ ਆ ਜਿਹੜੀ ਆਪਣੇ YouTube channel great telecast ਤੇ ਆਏਗੀ ਨਾ। ਤੇ ਸਰਪੰਚ ਸਾਹਿਬ ਦਾ ਬੜਾ ਸਹਿਯੋਗ ਮਿਲਿਆ ਮੈਨੂੰ ਇੱਥੇ ਤੱਕ ਆਉਣ ਲਈ ਨਾ। ਹਾਂਜੀ, ਤੇ ਪਹੁੰਚ ਚੱਲੇ ਆ ਜੀ ਉਸ ਬਾਬਾ ਜੀ ਦੇ ਘਰ ਦੇ ਬਿਲਕੁਲ ਲਾਗੇ। ਤੇ ਆਹ ਜੰਗਲ ਦੇ ਵਿੱਚ ਬਾਬਾ ਜੀ ਰਹਿੰਦੇ ਆ ਤੇ ਇੱਥੇ ਉਹਨਾਂ ਦੀ ਕੁਟੀਆ ਆ, ਇੱਥੇ ਉਹਨਾਂ ਦਾ ਰਹਿਣ ਬਸੇਰਾ ਆ। ਔਰ ਮਿਲਾਉਂਦੇ ਆ ਤੁਹਾਨੂੰ ਪਹਿਲਾਂ ਉਹਨਾਂ ਬਾਬਾ ਜੀ ਦੇ ਨਾਲ ਤੇ ਫਿਰ ਆਪਾਂ ਚੱਲਦੇ ਆ ਉਹਨਾਂ ਦੇ ਕੁਟੀਆ ਤੇ। ਹਾਂਜੀ, ਜੈ ਬਾਬਾ ਜੀ ਦੀ ਜੀ।
ਜੈ ਬਾਬਾ ਜੀ ਜੀ।
ਕੀ ਹਾਲ ਆ ਜੀ?
ਠੀਕ ਹੈ ਜੀ, ਤੁਸੀਂ ਸੁਣਾਓ ਜੀ।
ਬਹੁਤ ਵਧੀਆ। ਪਹਿਲਾਂ ਤਾਂ ਜੀ ਇਸ ਜਗ੍ਹਾ ਤੇ ਇਕੱਲੇ ਰਹਿਣਾ ਹੀ ਬੜਾ ਔਖਾ ਆ। ਹਾਂਜੀ, ਪਹਿਲਾਂ ਤਾਂ ਤੁਹਾਨੂੰ ਸਲੂਟ ਆ, ਤੁਸੀਂ ਇਸ ਜਗ੍ਹਾ ਤੇ ਬੈਠੇ ਆ, ਕਿਤੇ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਆ ਜੀ ਇਹ।
ਜੈ ਬਾਬੇ ਦੀ ਮਹਾਰਾਜ।
ਕਿਉਂਕਿ ਇਸ ਜਗ੍ਹਾ ਤੇ ਆਉਣਾ ਨਾ ਜਿੱਥੇ ਤੁਸੀਂ ਰਹਿ ਰਹੇ ਆ, ਬੜਾ ਔਖਾ ਆ। ਹਾਂਜੀ। ਨਾ ਤਾਂ ਕੋਈ ਗੱਡੀ ਆਉਂਦੀ ਆ, ਨਾ ਕੋਈ ਮੇਰੇ ਹਿਸਾਬ ਨਾਲ ਮੋਟਰਸਾਈਕਲ ਵੀ ਨਹੀਂ ਇਹਨਾਂ ਦਿਨਾਂ 'ਚ ਨਹੀਂ ਆ ਰਿਹਾ।
ਹਾਂਜੀ। ਹੁਣ ਨਹੀਂ ਆਂਦਾ ਜੀ।
ਹੁਣ ਨਹੀਂ ਆਉਂਦਾ।
ਆਂਦੇ, ਹਾਂਜੀ।
ਜੀ, ਜੀ। ਅੱਛਾ ਜੀ।
ਤੇ ਗਣੇਸ਼ ਮਹਾਰਾਜ ਦੀ ਮੂਰਤੀ ਐਡੀ ਵੱਡੀ ਮਿਲੀ ਹੈ, ਮਾਤਾ ਜੀ ਦੀ ਮੂਰਤੀ ਮੈਨੂੰ ਮਿਲੀ ਹੈ ਜੀ।
ਇਸ ਜੰਗਲ 'ਚੋਂ?
ਇਸੇ ਜੰਗਲ ਚੋਂ ਮਿਲੀ ਹੈ ਜੀ ਮੈਨੂੰ।
ਹਾਂਜੀ, ਅਸੀਂ ਜੰਗਲਾਂ ਵਿੱਚ ਜਾਂਦੇ, ਦਿਹਾੜੀ ਕਰਨ ਜਾਂਦੇ, ਪਸ਼ੂ ਪਾ ਚਾਰਨ ਜਾਂਦੇ, ਸਾਨੂੰ ਜਿੱਥੇ ਕੋਈ ਧਿਆਨ ਨਾਲ।
ਇਹ ਸਾਰੀਆਂ ਵਸਤਾਂ ਜਿਹੜੇ ਸਾਰੇ ਤੁਸੀਂ ਨਿਸ਼ਾਨ ਦੱਸੇ ਆ, ਨਿਸ਼ਾਨੀਆਂ ਦੱਸੀਆਂ, ਤੁਹਾਡੇ ਕੋਲ ਹੈ ਇਸ ਵੇਲੇ?
ਹਾਂਜੀ, ਇਸ ਵੇਲੇ ਮੇਰੇ ਕੋਲ ਮੌਜੂਦਾ ਚੀਜ਼ਾਂ ਪਈਆਂ ਜੀ। ਚੰਦਰਮਾ ਮੇਰੇ ਕੋਲ ਪਿਆ ਜੀ।
ਅੱਛਾ ਜੀ।
ਹਾਂਜੀ, ਚੰਦਰਮਾ ਮੇਰੇ ਕੋਲ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਜੀ।
ਜੀ।
ਹਾਂਜੀ।
ਅੱਛਾ, ਤੁਹਾਡੇ ਕੋਲ ਕੋਈ ਹੋਰ ਵੀ ਯੂਟਿਊਬਰ ਪਹੁੰਚਾ?
ਨਹੀਂ ਜੀ, ਤੁਸੀਂ ਪਹਿਲੀ ਵਾਰੀ ਆਏ ਜੀ।
ਕਿਆ ਬਾਤ!
ਬਹੁਤ ਬਹੁਤ ਤੁਹਾਡਾ ਧੰਨਵਾਦ ਮੈਂ ਕਰਦਾ ਜੀ।
ਨਹੀਂ ਨਹੀਂ, ਦੇਖੋ ਮੈਨੂੰ ਇਹਨਾਂ ਚੀਜ਼ਾਂ ਦੇ ਨਾਲ ਨਾ ਇਸ਼ਕ ਆ, ਪਿਆਰ ਆ।
ਹਾਂਜੀ,
ਦੇਖੋ ਉਹ ਮਹਾਰਾਜ ਢੋ ਮੇਲਾ ਖੁਦੇ ਬਣਾ ਲੈਂਦੇ ਆ, ਪਰ ਜਦੋਂ ਤੁਸੀਂ ਮੈਨੂੰ ਦੱਸਿਆ ਵੀ ਤੁਹਾਡੇ ਕੋਲ ਇਹ ਪ੍ਰਾਚੀਨ ਨਿਸ਼ਾਨੀਆਂ ਆ ਬਾਬਾ ਜੀ ਦੀਆਂ, ਰਾਜਾ ਭਰਥਰੀ ਜੀ ਦੀਆਂ, ਸ਼ਿਵਜੀ ਮਹਾਰਾਜ ਦੀਆਂ, ਤੇ ਉਹ ਮਨ 'ਚ ਉਤਸੁਕਤਾ ਪੈਦਾ ਹੋ ਗਈ।
ਠੀਕ ਹੈ ਜੀ। ਹਾਂਜੀ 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 ਹਾਂਜੀ
ਤੇ ਚਲੋ ਆਪਾਂ ਕਰਦੇ ਹਾਂ ਦਰਸ਼ਨ।
ਹਾਂਜੀ ਹਾਂਜੀ। ਸ਼ਿਵ ਜੀ ਮਹਾਰਾਜ ਦੀ ਮੈਨੂੰ ਮੂਰਤੀ ਵੀ ਮਿਲੀ ਹੈ ਔਰ ਉਹਨਾਂ ਦੀਆਂ ਜਟਾਂ ਵੀ ਮੈਨੂੰ ਮਿਲੀਆਂ ਜੀ, ਇਸੇ ਜੰਗਲ ਦੇ ਵਿੱਚੋਂ ਮਿਲੀਆਂ ਜੀ ਇਹ।
ਅੱਛਾ ਜੀ, ਚਲੋ ਆਪਾਂ ਚੱਲਦੇ ਹਾਂ ਜੀ, ਦੇਖਦੇ ਹਾਂ ਤੇ ਕਰਦੇ ਹਾਂ ਵਿਸਤਾਰ ਦੇ ਵਿੱਚ ਗੱਲਬਾਤ।
ਹਾਂਜੀ ਹਾਂਜੀ, ਠੀਕ।
ਜਿੱਦਾਂ welcome ਇੱਕ ਨਵੇਂ ਬਲੌਗ ਦੇ ਵਿੱਚ, ਤੇ ਆਪਾਂ ਪਹੁੰਚੇ ਹਾਂ ਜੀ, ਇਹ ਹੁਸ਼ਿਆਰਪੁਰ ਦਾ ਜੰਗਲ ਆ, ਬਹੁਤ ਸੰਘਣਾ ਜੰਗਲ ਆ। ਇੱਥੇ ਤੱਕ ਗੱਡੀ ਚ ਆਉਣਾ ਬੜਾ ਮੁਸ਼ਕਲ ਆ ਤੇ ਬੜੇ ਔਖੇ ਹੋ ਕੇ ਇੱਥੇ ਤੱਕ ਪਹੁੰਚੇ ਆ, ਹਨਾ। ਤੇ ਰਸਤੇ ਜਿਹੜੇ ਆ ਬਰਸਾਤ ਦੇ ਨਾਲ ਖਰਾਬ ਹੋ ਚੁੱਕੇ ਹੋ ਆ, ਪੈਦਲ ਆਉਣਾ ਵੀ ਬੜਾ ਔਖਾ ਆ, ਪਰ ਉਸ ਬਾਬਾ ਜੀ ਦੀ ਕਿਰਪਾ ਸਦਕਾ ਆਪਾਂ ਇਸ ਸਥਾਨ ਤੇ ਪਹੁੰਚ ਚੁੱਕੇ ਜਿੱਥੇ ਬਾਬਾ ਜੀ ਰਹਿ ਰਹੇ ਆ, ਜੰਗਲ ਦੇ ਵਿੱਚ ਆ। ਤੇ ਇਹਨਾਂ ਦੇ ਕੋਲ ਇਹਨਾਂ ਦਾ ਕਹਿਣਾ ਆ ਵੀ ਬਾਬਾ ਜੀ ਦੇ, ਰਾਜਾ ਭਰਥਰੀ ਜੀ ਦੇ, ਸ਼ਿਵ ਜੀ ਮਹਾਰਾਜ ਜੀ ਦੇ, ਉਹਨਾਂ ਦੀਆਂ ਜਿਹੜੀਆਂ ਨਿਸ਼ਾਨੀਆਂ ਉਹਨਾਂ ਨੂੰ ਇਸ ਜੰਗਲ ਚੋਂ ਮਿਲੀਆਂ ਆ। ਤੇ ਆਜੋ ਚੱਲਦੇ ਆ ਤੇ ਕਰਾਉਂਦੇ ਆ ਤੁਹਾਨੂੰ ਵੀ ਦਰਸ਼ਨ। ਇਹ ਇੱਧਰ ਆ ਜੀ?
ਹਾਂਜੀ ਹਾਂਜੀ ਮਹਾਰਾਜ ਜੀ, ਇੱਧਰ ਹੀ ਹੈ ਜੀ।
ਅੱਛਾ ਜੀ, ਇਹ ਤਾਂ ਕੁਟੀਆ ਬੜੀ ਪੁਰਾਣੀ ਲੱਗਦੀ ਆ।
ਹਾਂਜੀ, ਦੇਖੋ ਜੀ, ਹੁਣ ਪੁਰਾਣੇ ਸਮੇਂ ਦੀਆਂ ਚੀਜ਼ਾਂ ਜੀ ਇਹ।
ਜੀ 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 ਜੀ। ਤੇ ਜਾਨਵਰ ਵਗੈਰਾ ਤਾਂ ਨਹੀਂ ਆਉਂਦਾ ਇੱਥੇ?
ਤੇ ਦੇਖੋ ਜੀ, ਜਾਨਵਰ ਆ ਵੀ ਜਾਂਦੇ ਆ, ਬਾਰਿਸ਼ ਬੁਰਸ਼ ਦੇ ਵਿੱਚ ਇੱਥੇ ਬਹਿ ਕੇ ਜਾਂਦੇ ਜਾਨਵਰ ਜੀ।
ਤੇ ਅੱਛਾ ਜੀ, ਕੋਈ ਡਰ ਡੁੱਕਰ ਨਹੀਂ?
ਅਸੀਂ ਸਵੇਰੇ 4 ਵਜੇ, ਸਾਨੂੰ ਕੋਈ ਡਰ ਨਹੀਂ ਜੀ ਜਾਨਵਰ ਦਾ ਜੀ। ਹਾਂਜੀ, ਬੜੀ ਉਸ ਮਾਲਕ ਦੀ ਕਿਰਪਾ ਹੈ, ਬਾਬੇ ਬਾਲਕ ਨਾਥ ਜੀ ਦੀ ਬੜੀ ਕਿਰਪਾ ਜੀ ਸਾਡੇ ਤੇ।
ਕਿਆ ਬਾਤ ਆ। ਚਲੋ ਜੈ ਬਾਬਾ ਜੀ।
ਹਾਂ, ਇਹ ਜਿਹੜੀ ਹੈ ਬਰਾਗੜ ਮੈਨੂੰ ਜੰਗਲ ਚੋਂ ਮਿਲੀ ਹੈ ਜੀ। ਮੈਂ ਭਰਥਰੀ ਬਾਬਾ ਜੀ ਦੀ ਸੜਕ ਬਣਾਉਂਦਾ ਸੀਗਾ ਜਦੋਂ ਮੈਨੂੰ ਮਿਲੀ ਮੈਨੂੰ, ਉਹ ਬਾਬਾ ਜੀ ਦੇ ਦਰਬਾਰ ਦੇ ਲਾਗਿਓਂ ਮੈਨੂੰ ਮਿਲੀ ਹੈ ਇਹ।
ਜੀ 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 ਜੀ, ਇਹ ਬਰਾਗਣ। ਜੈ ਬਾਬਾ ਜੀ, ਜੈ ਬਾਬਾ।
ਹਾਂਜੀ, ਬਰਾਗੜ ਜੀ, ਜੈ ਬਾਬਾ
ਅੱਛਾ ਜੀ, ਤੇ ਹੋਰ ਮੈਨੂੰ ਦੱਸੋ ਵੀ ਕਿਹੜੀਆਂ ਕਿਹੜੀਆਂ ਨਿਸ਼ਾਨੀਆਂ ਮਿਲੀਆਂ, ਮੈਨੂੰ ਦੱਸੀ ਜੋ ਲਾਗੇ ਆ ਗਏ ਨਾ, ਮਾੜਾ ਜਿਹਾ ਦੱਸੋ।
ਜੀ। ਹਾਂਜੀ ਹਾਂਜੀ ਮਹਾਰਾਜ ਜੀ, ਆਹ ਕੱਲੇ ਕੱਲੇ ਨਿਸ਼ਾਨੀ ਤੁਹਾਨੂੰ ਆਹ ਦੇਖੋ ਜੀ, ਇਹ ਬਾਬਾ ਜੀ ਦੇ ਡਮਰੂ ਆ ਜੀ, ਇਹ ਸ਼ਿਵ ਜੀ ਭਗਵਾਨ ਦੇ ਡਮਰੂ ਆ ਜੀ।
ਕੱਲੀ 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 ਨਿਸ਼ਾਨੀ ਥੋੜੀ ਜਿਹੀ ਚੱਕ ਕੇ ਥੋੜੀ ਦਿਖਾ ਦਿਓ। ਨੇ
ਇਹ ਵੀ ਮੈਨੂੰ ਉੱਥੇ ਹੀ ਪ੍ਰਾਪਤ ਹੋਏ ਜੀ।
ਜੀ। ਅੱਛਾ, ਇਹ ਵੀ ਪਰੇ ਵੀ ਡਮਰੂ ਆ।
ਔਰ ਇਹ ਵੀ ਡਮਰੂ ਹੈ, ਇਹ 5 ਡਮਰੂ ਹੈ ਜੀ ਲਗਾਤਾਰ।
ਅੱਛਾ ਜੀ, ਤੇ ਇਹ ਜੀ?
ਠੀਕ ਹੈ ਜੀ। ਇਹ ਜਿੱਦਾਂ ਮੰਨ ਲਓ ਇਹ ਹੈਗਾ ਤਰਾਜੂ ਜੀ, ਤੱਕੜੀ।
ਅਰੇ ਵਾਹ, ਤਕੜੀ ਆ, ਕਿਆ
ਹਾਂਜੀ, ਇਹ ਵੀ ਉੱਥੋਂ ਹੀ ਪ੍ਰਾਪਤ ਹੋਈ ਜੀ ਮੈਨੂੰ ਬਾਬਾ ਜੀ ਦੇ।
ਕਿਆ ਬਾਤ ਹੈ, ਕਿਆ ਬਾਤ, ਕਿਆ।
ਮੈਂ ਕੰਮ ਕਰਦਾ, ਸੜਕ ਬਣਾਉਣਾ, ਉਹ ਵੀ ਉੱਥੋਂ ਹੀ ਮਤਲਬ ਮੈਨੂੰ।
ਜੀ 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 ਜੀ
ਹੁਣ ਆਹ ਜਿਹੜਾ ਹੈਗਾ, ਇਹ ਦੇਖੋ ਜੀ, ਇਹ ਲੋਕਟ ਹੈ
ਜੀ।
ਇਹ।
ਅੱਛਾ ਜੀ,
ਇਹਦੇ ਵਿੱਚ ਜਿੱਦਾਂ ਆਪਾਂ ਕੋਈ ਚੀਜ਼ ਪਾ ਲਈ ਤਾਂ ਗਲ 'ਚ ਪਾ ਲਈ, ਇਹ ਉਹ ਚੀਜ਼ ਹੈ ਜੀ।
ਅਰੇ ਬਿਲਕੁਲ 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 ਯਾਰ,
ਹਾਂਜੀ,
ਅੱਛਾ, ਇਹ ਵੀ ਜੰਗਲ 'ਚੋਂ ਮਿਲਿਆ ਹੈ?
ਇਹ ਉੱਥੇ ਬਾਬਾ ਜੀ ਦੇ ਨੇੜੇ ਤੇੜੇ ਮੈਨੂੰ ਪ੍ਰਾਪਤ ਹੋਇਆ ਜੀ। ਔਰ ਆਹ ਹੈਗੀ ਮਾਤਾ ਜੀ ਦੀ ਮੂਰਤੀ।
ਅੱਛਾ, ਇਹ ਕਿਸ ਹਿਸਾਬ ਨਾਲ ਤੁਸੀਂ ਦਿਖਾ ਸਕਦੇ ਆ ਜੀ?
ਹਾਂਜੀ, ਹੁਣ ਮੈਂ ਤਾਂ ਇਹ ਤਾਂ ਹੁਣ ਆਹ ਦੇਖੋ ਨਾ ਜੀ, ਤੁਸੀਂ ਧਿਆਨ ਨਾਲ ਦੇਖੋ ਇਹਨੂੰ, ਆਹ ਸਾਰਾ ਕੁਛ, ਆਹ ਮੁਕਟ ਹੈਗਾ, ਆਹ ਹੱਥ ਹੈਗੇ, ਆਹ ਸਾੜੀ ਪੂਰੀ ਲੱਗੀ ਹੋਈ ਜੀ, ਦੇਖੋ ਧਿਆਨ ਨਾਲ ਐਨ।
ਜੀ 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 ਜੀ।
ਐਦਾਂ ਮਤਲਬ ਮੈਂ ਇਸੇ ਹਿਸਾਬ ਨਾਲ ਜਿਹੜੀ ਮੈਨੂੰ ਜਿੱਦਾਂ ਦੀ ਚੀਜ਼ ਲੱਗਦੀ ਮੈਂ ਉੱਦਾਂ ਦੀ ਲਿਆਉਣਾ।
ਉੱਦਾਂ ਹੀ ਲਿਆਉਂਦੇ। ਅੱਛਾ ਜੀ, ਇੱਧਰ ਜੀ?
ਇਹ ਖੋਂਚਾ ਜੀ।
ਖੋਂਚਾ।
ਖੋਂਚਾ ਜਿੱਦਾਂ ਆਪਾਂ ਮਤਲਬ ਕੋਈ ਕੜਾਹ ਕੜੂਹ ਬਣਾਉਣਾ, ਕੋਈ ਪ੍ਰਸ਼ਾਦ ਬਣਾਉਣਾ ਹੋਵੇ, ਇਹ ਉੱਥੋਂ ਹੀ ਪ੍ਰਾਪਤ ਹੋਇਆ ਜੀ ਮੈਨੂੰ।
ਜੀ ਜੀ। ਜੀ ਜੀ। ਅੱਛਾ, ਤੇ ਇੱਧਰ ਜੀ ਆ ਜੇ ਇੱਧਰ ਜੇ?
ਇਹ ਬਾਬੇ ਬਾਲਕ ਨਾਥ ਦੀਆਂ ਜਿੱਦਾਂ ਰੋਟੀਆਂ ਜੀ।
ਅੱਛਾ ਜੀ।
ਇਹ ਬਾਬੇ ਬਾਲਕ ਨਾਥ ਦੀਆਂ ਰੋਟੀਆਂ ਵੀ ਉੱਥੋਂ ਹੀ ਪ੍ਰਾਪਤ ਹੋਈਆਂ ਮੈਨੂੰ।
ਇਹਨੂੰ ਆਪਾਂ ਕਿੱਦਾਂ ਕਹਿ ਸਕਦੇ ਹਾਂ ਵੀ ਬਾਬਾ ਜੀ ਦੀਆਂ ਰੋਟੀਆਂ ਨੇ? ਇਹਦੇ ਬਾਰੇ ਜਿੱਦਾਂ।
ਦੇਖੋ ਜੀ, ਅਸੀਂ ਸ਼ੁਰੂ ਤੋਂ ਬਚਪਨ ਤੋਂ ਹੀ ਅਸੀਂ ਬਾਬੇ ਬਾਲਕ ਨਾਥ ਦੇ ਬਹੁਤ ਨਜ਼ਦੀਕ ਸੇਵਾਦਾਰ ਹਾਂ। ਅਸੀਂ ਉੱਥੇ ਬਾਬਾ ਜੀ ਦੇ ਡੇਰੇ ਵੀ ਜਾਂਦੇ ਨਾ, ਜਦੋਂ ਬਾਬਾ ਜੀ ਦੀ ਕੁਟੀਆ 'ਚ ਜਾਂਦੇ ਤਾਂ ਇੱਦਾਂ ਦੀਆਂ ਰੋਟੀਆਂ ਸਾਨੂੰ ਉੱਥੇ ਨਜ਼ਰ ਆਉਂਦੀਆਂ। ਇਸ ਕਰਕੇ ਮੈਂ ਉੱਥੋਂ ਇਹ ਘਰ ਨੂੰ।
ਇਹ ਵੀ ਤੁਹਾਨੂੰ ਜੰਗਲ 'ਚੋਂ ਮਿਲੀਆਂ?
ਹਾਂਜੀ, ਉੱਥੇ ਆਪਣੀ ਕੁਟੀਆ 'ਚ ਲਿਆਂਦੀਆਂ, ਉੱਥੇ ਹੀ ਜੰਗਲਾਂ 'ਚ ਮੈਨੂੰ ਮਿਲਦੀਆਂ ਜੀ।
ਜੈ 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 ਬਾਬਾ ਜੈ ਬਾਬਾ ਜੀ।
ਠੀਕ ਹੈ ਜੀ।
ਤੇ ਖੜਾਵਾਂ ਵੀ ਤੁਸੀਂ ਦੱਸੀਆਂ ਸੀਗੀਆਂ।
ਇਹ ਉਹ ਦੇਖੋ ਜੀ, ਖੜਾਵਾਂ ਪਈਆਂ ਸਾਰੀਆਂ ਪਈਆਂ ਜੀ। ਆਹ ਦੇਖੋ, ਆਹ ਵੱਡੀਆਂ ਖੜਾਵਾਂ, ਆਹ ਵੀ, ਆਹ ਸਾਰੀਆਂ ਖੜਾਵਾਂ ਹੀ ਆ ਜੀ।
ਅੱਛਾ, ਖੜਾਵਾਂ ਆ।
ਹਾਂਜੀ, ਆਹ ਦੇਖੋ ਜੀ, ਆਹ ਦੇਖੋ ਜੀ।
ਅੱਛਾ, ਇਹਨਾਂ ਦੀ ਸ਼ੇਪ ਬਿਲਕੁਲ, ਅੱਛਾ ਜੀ।
ਹਾਂਜੀ।
ਅੱਛਾ, ਬਿਲਕੁਲ ਖੜਾਵਾਂ ਦੀ ਸ਼ੇਪ 'ਚ ਆ ਜੀ ਇਹ ਤਾਂ।
ਹਾਂਜੀ, ਆਹ ਦੇਖੋ, ਦੇਖ ਲਓ।
ਜੀ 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 ਜੀ। ਇਹ ਵੀ ਜੰਗਲ 'ਚੋਂ ਮਿਲੀਆਂ?
ਇਹ ਉੱਥੇ ਮਿਲੀਆਂ ਜੀ ਸਾਰੀਆਂ ਹੀ ਮੈਨੂੰ, ਕੋਈ ਬਾਹਰੋਂ ਚੀਜ਼ ਨਹੀਂ ਮੈਨੂੰ ਮਿਲੀ, ਕੋਈ ਵੀ ਚੀਜ਼ ਜਿਹੜੀ ਹੈ।
ਵਾਹ ਜੀ।
ਆਹ ਦੇਖੋ, ਆਹ ਸ਼ੰਖ ਹੈ ਜੀ, ਆਹ ਦੇਖ ਲਓ।
ਵਾਹ, ਉੱਪਰ, ਅਰੇ ਵਾਹ!
ਆਹ ਦੇਖੋ,
ਵਾਹ ਜੀ ਵਾਹ!
ਇਹ ਵੀ ਉੱਥੇ ਹੀ ਪ੍ਰਾਪਤ ਹੋਇਆ ਜੀ। ਉੱਥੋਂ ਹੀ ਮੈਨੂੰ ਚੀਜ਼ਾਂ ਮਿਲਦੀਆਂ, ਮੈਂ ਸੜਕ ਬਣਾ।
ਅੱਛਾ, ਦੇਖੋ, ਇੱਕ ਇਹ ਚੀਜ਼ ਤੁਹਾਨੂੰ ਮਿਲੀ ਆ, ਪਰ ਉਹਦੀ ਪਛਾਣ ਕਿੱਦਾਂ ਹੁੰਦੀ ਆ ਤੁਹਾਨੂੰ?
ਹਾਂਜੀ ਜੀ। ਦੇਖੋ ਜੀ, ਲੋਕ ਮੇਰੇ ਨਾਲ ਕਈ ਵਾਰੀ ਉੱਥੇ ਜਾਂਦੇ ਆ, ਉੱਪਰ ਦੀ ਲੰਘ ਜਾਂਦੇ ਆ, ਤੇ ਮੈਂ ਉਹਨਾਂ ਨੂੰ ਬੜੇ ਧਿਆਨ ਨਾਲ ਕਹਿੰਦਾ ਵੀ ਇਹ ਬਾਬਾ ਜੀ ਦੀ ਚੀਜ਼ ਹੈ, ਤੁਸੀਂ ਕਿਉਂ ਨਹੀਂ ਚੱਕਦੇ ਯਾਰ, ਕਿਉਂ ਨਹੀਂ ਧਿਆਨ ਮਾਰਦੇ ਇਸ ਚੀਜ਼ ਦਾ?
ਜੀ। ਅੱਛਾ ਜੀ। ਅੱਛਾ ਜੀ।
ਹਾਂਜੀ, ਇੱਦਾਂ ਵੀ ਹੋਈ ਮੇਰੇ ਨਾਲ।
ਕੀ ਬਾਤ ਹੈ, ਕੀ ਹਾਂਜੀ।
ਹਾਂਜੀ। ਆਹ ਚੰਦਰਮਾ ਜੀ, ਦੇਖੋ ਧਿਆਨ ਨਾਲ, ਆਹ ਚੰਦਰਮਾ ਦੇਖੋ।
ਅੱਛਾ, ਇਹ ਵੀ ਤੁਹਾਨੂੰ ਸਾਰਾ ਕੁਝ
ਇਹ ਉੱਥੇ ਹੀ ਮਿਲਿਆ ਜੀ। ਹਾਂਜੀ, ਦੇਖੋ ਜੀ, ਕੋਈ ਇਹਦੇ ਵਿੱਚ ਕੋਈ ਸ਼ੱਕ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਬਹੁਤ ਨਹੀਂ ਦਿਖਾਈ ਦੇ ਰਿਹਾ ਆ।
ਠੀਕ ਹੈ ਜੀ।
ਇਹ ਪੱਥਰ ਦੇ ਉੱਤੇ ਜਿਹੜੀਆਂ ਬਣੀਆਂ ਅੰਕ੍ਰਿਤੀਆਂ ਆ ਨਾ, ਜਿਹੜੇ ਚਿੱਤਰ ਬਣੇ ਹੋਏ ਆ, ਵੀ ਇਹ ਜਿਹੜੇ ਆ ਬੜੇ ਵਿਚਿੱਤਰ ਆ, ਅਲੱਗ ਆ, ਇਹ ਉਸੇ ਸ਼ੇਪ ਦੇ ਆ ਜਿਹੜੀ ਸ਼ੇਪ 'ਚ ਇਹ ਬਾਬਾ ਜੀ ਸਾਨੂੰ ਦੱਸ ਰਹੇ ਆ।
ਜੀ ਜੀ। ਹਾਂਜੀ। ਜੀ। ਦੱਸਦੇ, ਹਾਂਜੀ।
ਬਰਾਗਣ ਆ ਤੇ ਬਰਾਗਣ ਦਿਖਾਈ ਦੇ ਰਹੀ ਆ, ਸ਼ਿਵਲਿੰਗ ਆ ਤਾਂ ਵਾਕਿਆ ਸ਼ਿਵਲਿੰਗ ਦਿਖਾਈ ਦੇ ਰਿਹਾ ਆ, ਜਾਂ ਜੇ ਗਣੇਸ਼ ਜੀ ਦੀ ਮੂਰਤੀ ਦਿਖਾਈ ਦੇ ਰਹੀ ਹੈ ਤਾਂ ਉਸੇ ਤਰ੍ਹਾਂ ਦੀ ਦਿਖਾਈ ਦੇ ਰਹੀ ਆ।
ਹਾਂਜੀ। ਹਾਂਜੀ। ਹਾਂਜੀ।
ਡਮਰੂ ਆ ਤੇ ਡਮਰੂ ਦਾ ਸਾਈਜ਼ ਡਮਰੂ ਵਾਂਗੂ ਦਿਖਾਇਆ ਗਿਆ ਆ।
ਹਾਂਜੀ, ਆਹ ਦੇਖੋ ਜੀ,
ਹਾਂਜੀ, ਤੇ ਜੇ ਸੰਖ ਆ ਤਾਂ ਸੰਖ ਵਾਂਗੂ ਦਿਖਾਇਆ ਗਿਆ।
ਸੰਗ ਤੇ ਸੰਗ। ਹਾਂਜੀ।
ਤੇ ਫਿਰ ਇੱਕ ਇਹਨਾਂ ਨੇ ਮੈਨੂੰ ਹੋਰ ਚੀਜ਼ ਦਿਖਾਈ ਸੀ, ਬਾਬਾ ਜੀ ਦਾ ਮੋਰ।
ਤੁਸੀਂ ਦੇਖੋ ਨਾ ਜੀ ਵੀ ਆਹ ਜਿਹੜੀ ਚੀਜ਼ ਹੈਗੀ ਹੈ, ਜਿੱਦਾਂ ਬਾਬਾ ਬਾਲਕ ਨਾਥ ਦੇ ਮੋਹਰ ਹੁੰਦਾ, ਉੱਦਾਂ ਦੀ ਚੀਜ਼ ਹੈ ਜੀ ਇਹ।
ਇਹ ਉੱਦਾਂ ਦੀ ਅੰਕ੍ਰਿਤੀ ਹੈ ਨਾ?
ਉੱਦਾਂ ਦੀ ਅੰਕ੍ਰਿਤੀ ਹੈ, ਹਾਂਜੀ, ਉੱਦਾਂ ਦੀ ਅੰਕ੍ਰਿਤੀ ਹੈ, ਇਸ ਕਰਕੇ ਮੈਂ ਇਹਨੂੰ ਲਿਆਇਆ।
ਜੀ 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 ਬਿਲਕੁਲ ਬਿਲਕੁਲ ਬਿਲਕੁਲ। ਜੀ।
ਹਾਂਜੀ।
ਤੇ ਇੱਧਰ ਜੀ?
ਇਹ ਦੇਖੋ ਜੀ, ਇਹ ਫੁੱਲ ਹੈ ਜੀ, ਦੇਖੋ ਕਿੰਨਾ ਪਿਆਰਾ ਫੁੱਲ ਹੈ। ਇਹ ਦੋ ਗਾਗਰਾਂ ਜੀ, ਇਹ ਖੜਾਵਾਂ ਬਾਬਾ ਜੀ ਦੀਆਂ।
ਹਾਂ, ਕੀ ਬਾਤ ਹੈ, ਕੀ ਬਾਤ
ਹਾਂਜੀ, ਇਹ ਜਿੰਨੀ ਵੀ ਪਈ ਹੈ, ਇਹ ਮਾਲਾ ਜੀ ਬਾਬਾ ਜੀ ਦੀ, ਚਾਹੇ ਇਹਨੂੰ ਜੋ ਤੁਸੀਂ ਮਰਜ਼ੀ ਸਮਝ ਲਓ।
ਹੈ।
ਹੈਂ ਜੀ, ਆਹ ਮਾਲਾ ਜੀ ਬਾਬਾ ਜੀ ਦੀ।
ਜੀ ਜੀ ਜੀ।
ਹਾਂਜੀ, ਇਹ ਦੇਖੋ ਜੀ, ਇਹ
ਤੇ ਬਹੁਤ ਅਦਭੁਤ ਤੇ ਬਚਿੱਤਰ ਖਜ਼ਾਨਾ ਬਾਬਾ ਜੀ ਨੇ ਸਾਂਭ ਕੇ ਰੱਖਿਆ ਹੋਇਆ ਆ। ਹਾਂਜੀ ਹਾਂਜੀ।
ਹਾਂਜੀ, ਦੇਖੋ ਇਹ ਆਹ ਸਰਗੀ ਵੀ ਮੈਨੂੰ ਉੱਥੇ ਪ੍ਰਾਪਤ ਹੋਈ।
ਸਰ ਕੀ ਮਤਲਬ?
ਇਹ ਜਿਹਦੇ ਨਾਲ ਆਪਾਂ ਕਿਸੇ ਨੂੰ ਜਲ ਦੇਣਾ, ਜਲ ਆਪਾਂ ਏਦਾਂ ਨਾਮ ਤੇ ਦੇਈਦਾ ਕਿਸੇ ਨੂੰ, ਇਹ ਉਹ ਚੀਜ਼ ਹੈ ਜੀ ਇਹ।
ਹਾਂਜੀ ਹਾਂਜੀ। ਜੀ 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 ਜੀ।
ਜੀ ਇਹ ਮੈਨੂੰ ਬਾਬਾ ਜੀ ਦੀ ਮੂਰਤੀ ਮਿਲੀ, ਭਰਥਰੀ ਬਾਬਾ ਜੀ ਦੀ, ਇਸੇ ਜੰਗਲ ਚੋਂ ਮਿਲੀ ਹੈ ਜੀ ਇਹ।
ਬਹੁਤ ਭਾਰੀ ਆ ਯਾਰ।
ਹਾਂਜੀ,
ਬੱਲੇ ਬਾਬਾ ਸਰਪੰਚ ਸਾਹਿਬ,
ਹਾਂਜੀ ਹਾਂਜੀ।
ਇਸੇ ਜੰਗਲ ਚੋਂ ਮਿਲੀ ਹੈ।
ਇਹ ਇਸੇ ਜੰਗਲ ਚੋਂ ਮਿਲੀ ਮੈਨੂੰ। ਹਾਂਜੀ,
ਹੋਰ ਕੀ ਕੀ ਆਪਣੇ ਕੋਲ?
ਮੇਰੇ ਕੋਲ ਗਣੇਸ਼ ਮਹਾਰਾਜ ਜੀ ਵੀ ਹੈਗੇ।
ਹਾਂਜੀ
ਇਹ ਮਹਾਰਾਜ ਜੀ ਉਸੇ ਜੰਗਲ 'ਚੋਂ ਮੈਨੂੰ ਬਾਬੇ ਭਰਥਰੀ ਦੇ ਲਾਗੇ ਮੈਨੂੰ ਮਿਲੀਆਂ ਜੀ ਇਹ ਮੂਰਤੀਆਂ।
ਜੀ ਜੀ
ਇਹ ਹੈਗੀ ਹੈ ਸ਼ਿਵ ਜੀ ਮਹਾਰਾਜ ਦੀ ਮੂਰਤੀ।
ਜੀ।
ਠੀਕ ਹੈ ਜੀ।
ਯਾਨੀ ਇਹ ਕਹਿ ਸਕਦੇ ਕਿੰਨੀਆਂ ਕੁ ਪੁਰਾਣੀਆਂ ਤੁਸੀਂ ਸਮਝਦੇ, ਕਿਉਂਕਿ ਤੁਸੀਂ ਜੰਗਲ 'ਚ ਰਹਿੰਦੇ ਆ, ਤੁਹਾਡਾ ਬਚਪਨ ਵੀ ਇਸੇ ਜੰਗਲ 'ਚ ਕੱਟਿਆ,
ਦੇਖੋ ਜੀ, ਸਾਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ ਵੀ ਕਿੰਨੀਆਂ ਪੁਰਾਣੀਆਂ ਇਹ ਮੂਰਤੀਆਂ ਹੈਗੀਆਂ। ਅਸੀਂ ਤਾਂ ਕੰਮ ਕਰਦੇ ਹਾਂ, ਜਦੋਂ ਕੋਈ ਮੈਨੂੰ ਨਜ਼ਰ ਆ ਜਾਂਦੀ ਮੂਰਤੀ, ਮੈਂ ਉੱਥੋਂ ਚੱਕ ਕੇ ਲਿਆਉਂਦਾ ਜੀ।
ਤੁਹਾਨੂੰ ਉਹ ਰੂਪ ਦਿਸਦਾ ਉਹਦੇ।
ਉਹੀ ਰੂਪ ਮੈਨੂੰ ਨਜ਼ਰ ਆਉਂਦਾ। ਇਹ ਤੁਸੀਂ ਦੇਖ ਲਓ, ਹੁਣ ਮੌਕੇ 'ਤੇ ਵੀ ਦੇਖ ਲਓ ਤੁਸੀਂ ਵੀ ਆਹ ਕੰਠ ਹੈਗਾ ਜੀ, ਜਿੱਦਾਂ ਨੀਲਾ ਕੰਠ ਹੁੰਦਾ ਬਾਬੇ ਦਾ।
ਜੀ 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 ਜੀ
ਹਾਂਜੀ, ਸ਼ਿਵ ਜੀ ਮਹਾਰਾਜ ਦੇ ਗਲ ਦੇ ਵਿੱਚ ਕੰਠ ਸੀਗਾ ਨਾ ਜੀ ਕਾਲਾ ਤੇ ਨੀਲਾ, ਉਹੀ ਚੀਜ਼ ਹੈ ਜੀ।
ਜੀ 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 ਜੀ।
ਆਹ ਬਰਾਗਣ ਹੈ ਜੀ ਬਾਬਾ ਜੀ ਦੀ।
ਹਾਂ, ਲਾਗੇ ਲੈ ਆਓ ਮਾੜਾ ਜਿਹਾ ਲਾਗੇ। ਹਾਂ, ਆਹ ਦੇ ਆਹ।
ਹਾਂਜੀ, ਆਹ ਦੇਖ ਲਓ, ਬਰਾਗਣ ਹੈ ਜੀ।
ਅਰੇ ਕੀ ਬਾਤ।
ਹੈਂ ਜੀ।
ਅੱਛਾ, ਇਹ ਇੰਨਾ ਕੀਮਤੀ ਖਜ਼ਾਨਾ ਤੁਸੀਂ ਸਾਂਭ ਕੇ ਰੱਖਿਆ ਆ, ਕੋਈ ਵੀਡੀਓ ਵਾਲਾ, ਕੋਈ ਯੂਟਿਊਬਰ ਜਾਂ ਕੋਈ ਅਖਬਾਰ ਵਾਲਾ ਕੋਈ ਨਹੀਂ ਤੁਹਾਡੇ ਕੋਲ ਪਹੁੰਚਿਆ?
ਹਾਂਜੀ, ਮੇਰੇ ਕੋਲ ਅੱਜ ਤੱਕ ਕੋਈ ਨਹੀਂ ਜੀ ਪਹੁੰਚਿਆ, ਕਿ ਤੁਸੀਂ ਇਹ ਪਹਿਲੀ ਵਾਰੀ ਆਏ, ਸਾਡੇ ਤੇ ਕਿਰਪਾ ਕੀਤੀ ਹੈ।
ਨਹੀਂ, ਅਸੀਂ ਕੌਣ ਹੁੰਦੇ? ਦੇਖੋ, ਢੋ ਮੇਲਾ ਪਰਮਾਤਮਾ ਬਣਾਉਂਦਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਹੋਰ ਕਿਹੜੀ ਹੈ?
ਬਾਕੀ ਮੇਰਾ ਮਨ ਭਰ ਜਾਂਦਾ ਜੀ ਇਹਨਾਂ ਚੀਜ਼ਾਂ ਨੂੰ ਦੇਖ ਕੇ।
ਅਰੇ ਨਹੀਂ ਨਹੀਂ, ਦੇਖੋ ਮਹਾਰਾਜ, ਇਹ ਦੇਖੋ, ਇਹ ਜਿਹੜਾ ਇਹ ਜਿਹਨੂੰ ਇਹ ਇਸ਼ਕ ਹੋਵੇ ਨਾ, ਜਿਹਨੂੰ ਇਹ ਪਿਆਰ ਹੋਵੇ, ਉਹੀ ਸਮਝ ਸਕਦਾ।
ਹਾਂ, ਹਾਂਜੀ ਹਾਂਜੀ।
ਦੇਖਣ ਵਾਲੇ ਸਾਡੇ ਸਾਰੇ ਭੈਣਾਂ ਭਰਾਵਾਂ ਨੂੰ ਪਤਾ, ਜਿੱਦਾਂ ਦੀਆਂ ਆਪਾਂ ਵੀਡੀਓ ਪਾਈ ਦੀਆਂ ਆ ਨਾ, ਬਈ ਇਹ ਕੋਈ ਛੋਟੀ ਗੱਲ ਨਹੀਂ, ਤੁਸੀਂ ਪੂਰੀ ਲਾਈਫ ਆਪਣੀ ਜ਼ਿੰਦਗੀ ਜੰਗਲ 'ਚ ਕੱਟਤੀ ਆ ਔਰ ਕਿੰਨਾ ਕੁਛ ਤੁਸੀਂ ਸਾਂਭ ਸਾਂਭ ਕੇ ਰੱਖਿਆ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਜ ਤੱਕ ਤੁਹਾਨੂੰ ਥੋੜੀ ਪਤਾ ਵੀ ਤੁਹਾਡੇ ਤੱਕ ਕੋਈ ਪਹੁੰਚੂਗਾ।
ਨਹੀਂ।
ਇਹ ਤੁਹਾਡੇ ਦਿਲ ਦੀ ਆ, ਆਪਣੇ ਆਇਆ ਵੀ ਮੈਨੂੰ ਪਤਾ ਵੀ ਮੈਂ ਗੁਰੂ ਮਹਾਰਾਜ ਦੇ ਬਾਬਾ ਜੀ ਦੇ ਸਥਾਨ ਆ, ਬਾਬਾ ਜੀ ਦੀਆਂ ਮੂਰਤੀਆਂ ਮਿਲੀਆਂ, ਸ਼ਿਵ ਜੀ ਮਹਾਰਾਜ ਦੀਆਂ ਮਿਲੀਆਂ, ਮੈਂ ਲਿਆ ਲਿਆ ਕੇ ਰੱਖੀ ਜਾਂਦਾ ਮੰਦਰ ਦੇ ਵਿੱਚ।
ਹਾਂਜੀ ਹਾਂਜੀ। ਹਾਂਜੀ। ਮੈਂ ਬਚਪਨ ਤੋਂ ਬਹੁਤ ਇਹਨਾਂ ਦੇ ਨਜ਼ਦੀਕ ਹਾਂ ਜੀ, ਮੈਂ ਚਰਨਾਂ 'ਚ ਹੀ ਰਹਿੰਦਾ 24 ਘੰਟੇ।
ਕਿਆ ਬਾਤ, ਕਿਆ।
ਮੈਂ ਬਾਬੇ ਭਰਥਰੀ ਦੀ ਜਗ੍ਹਾ ਜਿਹੜੀ ਬਚਪਨ ਤੋਂ ਮੈਂ ਨਾ ਜਿਹੜੇ ਸੜਕ ਬਣਾਉਂਦਾ ਮੈਂ ਉਹਨਾਂ ਦੀ, ਜਦੋਂ ਵੀ ਛੋਟੇ ਛੋਟੇ ਰਸਤੇ ਸੀ ਨਾ ਪਹਿਲੇ, ਡੰਡੀਆਂ ਸੀਗੀਆਂ, ਮੈਂ ਤਾਂ ਵੀ ਬਣਾਉਂਦਾ ਸੀਗਾ ਜੀ ਰਸਤੇ।
ਜੀ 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 ਜੀ। ਹਾਂ, ਅਰੇ ਵਾਹ, ਲਿਆਓ ਹੋਰ ਸਥਾਨ।
ਹਾਂਜੀ, ਆਹ ਦੇਖੋ ਜੀ, ਸ਼ਿਵਲਿੰਗ ਹੈ, ਕਿੱਡੀ ਭਾਰੀ ਹੈ ਜੀ।
ਵਾਹ ਜੀ, ਉਹ ਬੱਲੇ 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 ਬੱਲੇ।
ਹੈਂ ਜੀ, ਇਹ ਉੱਥੇ ਬਾਬਾ ਜੀ ਦੇ ਮਿਲੀ ਜੀ।
ਅੱਛਾ, ਇਹ ਵੀ ਜੰਗਲ ਚੋਂ ਮਿਲੀ? ਕਿੰਨਾ ਵਜਨ ਹੋਊਗਾ?
ਹਾਂਜੀ, ਦੇਖ ਲਓ ਤੁਹਾਡੇ ਸਾਹਮਣੇ।
ਜੈ ਜੈ ਬਾਬਾ ਜੀ ਦੀ।
ਬੱਲੇ ਬੱਲੇ। ਅੱਛਾ ਹਾਂ, ਅੰਕ੍ਰਿਤੀ ਜਿਹੜੀ ਸੀਗੀ ਨਾ, ਉਹ ਮੈਨੂੰ ਦੱਸੋ।
ਆਹ ਦੇਖੋ ਜੀ, ਇੱਧਰ ਤੁਸੀਂ ਧਿਆਨ ਮਾਰੋ।
ਦਿਖਾਓ ਮਾੜਾ ਜਿਹਾ ਸਾਡੇ ਦੇਖਣ ਵਾਲਿਆਂ ਨੂੰ।
ਆਹ ਦੇਖੋ ਜੀ, ਆਹ ਸ਼ਿਵ ਜੀ ਮਹਾਰਾਜ ਦੀ ਮੂਰਤੀ ਹੈ ਜੀ। ਆਹ ਉਹਨਾਂ ਦੇ ਆਹ ਜਿਹੜੇ ਪੈਰ ਲੱਤਾਂ ਆਹ ਸਾਹਮਣੇ ਨਜ਼ਰ ਆਉਂਦੀਆਂ। ਇੱਧਰ ਗੌਰਾ ਮਾਤਾ ਜੀ ਦੀ ਆਹ ਮੂਰਤੀ ਹੈ। ਮਤਲਬ ਧਿਆਨ ਨਾਲ ਦੇਖਣੀ ਪੈਂਦੀ ਜੀ ਇਹ।
ਜੀ ਜੀ ਜੀ, ਜਿੱਦਾਂ ਕਹਿ ਲਈਏ ਵੀ ਕੈਮਰੇ ਦੀ ਅੱਖ ਨਾਲੋਂ ਨਾ ਜੇ ਤੁਸੀਂ ਆ ਕੇ ਦਰਸ਼ਨ ਕਰੋਗੇ ਇੱਥੇ।
ਹਾਂਜੀ ਹਾਂਜੀ ਹਾਂਜੀ।
ਜੀ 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 ਜੀ।
ਫੇਰ ਨਜ਼ਰ ਆਊਗਾ।
ਇਹ ਬਹੁਤ ਵੱਡੀ ਯਾਰ ਤੁਹਾਡੀ ਮਿਹਨਤ ਆ ਬਾਬਾ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਜੰਗਲ ਚੋਂ ਲੈ ਕੇ ਆਏ ਹੋ?
ਜੰਗਲ ਚੋਂ ਹੀ।
ਅਰੇ ਵਾਹ ਜੀ ਵਾਹ।
ਹਾਂਜੀ ਹਾਂਜੀ। ਔਰ ਮੈਂ ਇਹਨਾਂ ਨੂੰ ਰਸਤੇ 'ਚ ਨਹੀਂ, ਜਦੋਂ ਵੀ ਮੈਂ ਲਿਆਨਾ ਨਾ, ਮੈਂ ਰਾਹ 'ਚ ਨਹੀਂ ਰੱਖਦਾ।
ਅਬਾ ਘਰ ਲੈ ਕੇ ਆਉਣੀ ਆ?
ਮੈਂ ਘਰ ਲੈ ਕੇ ਆਣਾ, ਚਾਹੇ ਜੋ ਮਰਜ਼ੀ ਹੋ ਜਾਏ।
ਉਹ ਤੁਹਾਡਾ
ਹਾਂਜੀ।
ਰੱਖ।
ਆਹ ਦੇਖੋ ਜੀ।
ਅੱਛਾ, ਇਹ ਵੀ ਉੱਥੋਂ ਮਿਲੀ ਆ?
ਇਹ ਵੀ ਉੱਥੇ ਮਿਲੀ ਹੈ ਜੀ।
ਯਾਨੀ ਅੱਛਾ ਜੀ।
ਇਹ ਚੀਜ਼ਾਂ ਮੈਨੂੰ ਉੱਥੇ।
ਇਹ ਕਾਹਦੀ ਹੈ? ਲੱਕੜ ਦੀ ਆ?
ਇਹ ਲੱਕੜ ਦੀ ਹੈ ਜੀ।
ਇਹਨੂੰ ਕਿੰਨਾ ਚਿਰ ਹੋ ਗਿਆ ਮਿਲੀ ਨੂੰ?
ਇਹਨੂੰ ਤਾਂ ਜੀ ਘੱਟੋ ਘੱਟ ਮੇਰਾ ਖਿਆਲ ਹੈ ਵੀ ਮੈਨੂੰ 10-15 ਸਾਲ ਤੋਂ ਵੀ ਉੱਪਰ ਹੋ ਗਿਆ ਜੀ।
10-15 ਸਾਲ ਤੋਂ।
ਹਾਂਜੀ।
ਔਰ ਇਹ ਵੀ ਤੁਹਾਨੂੰ ਜਦੋਂ ਰਾਜਾ ਭਰਥਰੀ ਜੀ ਦੀ ਤੁਸੀਂ ਸੜਕ ਬਣਾ ਰਹੇ ਸੀਗੇ, ਇਹ ਉਦੋਂ ਤੁਹਾਨੂੰ ਮਿਲੀ ਹੈ ਨਾ?
ਇਹ ਵੀ ਹਾਂਜੀ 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 ਹਾਂਜੀ। ਉਹ ਹਾਂਜੀ ਹਾਂਜੀ ਹਾਂਜੀ।
ਤੇ ਸੜਕ ਬਣਾਉਣ ਲਈ ਹੋਰ ਵੀ ਤੁਹਾਡੇ ਕੋਲ ਸੀਗੇ ਜਾਂ?
ਦੇਖੋ ਜੀ, ਸੜਕ ਬਣਾਉਣ ਵਾਸਤੇ ਮੈਂ ਬੰਦੇ ਲਾਏ ਹੋਏ ਸੀਗੇ, ਦਿਹਾੜੀਦਾਰ ਮਜ਼ਦੂਰ ਬੰਦੇ ਮੇਰੇ ਕੋਲ ਲੱਗੇ ਹੋਏ ਸੀਗੇ ਕਾਫੀ।
ਜੀ ਜੀ।
ਮਤਲਬ ਜਿਹਦੇ ਪਹਿਲੇ ਤਾਂ ਮੈਂ 10 20 ਕੁ ਦਿਨ ਮੈਂ ਉਹਨਾਂ ਬੰਦਿਆਂ ਦੇ ਵੀ ਲਵਾਏ।
ਜੀ ਜੀ।
ਦੋ ਟਰੈਕਟਰ ਲੱਗੇ ਹੋਏ ਸੀਗੇ ਜੀ।
ਜੀ ਜੀ।
ਉਹ ਟਰੈਕਟਰ ਜਿਹੜੇ ਸੀਗੇ ਜੀ, ਉਹ ਪੰਚਾਇਤ ਨੇ ਲਾਏ ਹੋਏ ਸੀਗੇ ਜੀ।
ਅੱਛਾ ਜੀ।
ਬਾਕੀ ਜਿੰਨੇ ਦਿਹਾੜੀਦਾਰ ਸੀਗੇ, ਉਹ ਮੈਂ ਆਪ ਖੁਦ ਲਾਏ ਸੀਗੇ ਜੀ। ਤੇ ਬਾਬਾ ਜੀ ਦੇ ਡੇਰੇ ਤੱਕ ਅਸੀਂ ਸੜਕ ਬਣਾਈ ਜੀ। ਹਾਂਜੀ।
ਕੀ ਬਾਤ ਹੈ, ਕੀ ਬਾਤ। ਵਾਹ ਜੀ ਵਾਹ, ਕੀ ਬਾਤ ਹੈ। ਹਾਂਜੀ।
ਇਹ ਵੀ ਗਣੇਸ਼ ਉੱਥੇ ਹੀ ਮਿਲਿਆ ਜੀ।
ਅੱਛਾ ਜੀ।
ਇਹ ਗਣੇਸ਼ ਮਹਾਰਾਜ ਦੀ ਮੂਰਤੀ ਵੀ ਉੱਥੇ ਮਿਲੀ ਜੀ ਮੈਨੂੰ।
ਬੱਲੇ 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 ਬੱਲੇ।
ਹਾਂਜੀ ਹਾਂਜੀ।
ਦੇਖਿਓ ਤਾਂ ਕਿੰਨੀ ਕੁ ਭਾਰੀ ਆ। ਛੱਡਿਓ ਤਾਂ।
ਇਹ ਤਾਂ ਬਹੁਤ ਭਾਰੀ ਹੈ।
ਉਹ ਤੁਹਾਡਾ ਭਲਾ ਹੋਵੇ, ਛੱਡਿਓ।
ਹਾਂਜੀ।
ਇਹ ਹੋਊਗੀ 25-30 ਕਿਲੋ ਦੀ ਕਿ ਨਹੀਂ ਜ਼ਿਆਦਾ ਆ?
ਜ਼ਿਆਦਾ ਹੋਣੀ ਜੀ।
ਜ਼ਿਆਦਾ ਆ, ਜ਼ਿਆਦਾ ਆ।
ਹਾਂਜੀ।
ਅੱਛਾ, ਇਹ ਵੀ ਤੁਹਾਨੂੰ ਉੱਥੇ ਮਿਲੀ ਆ?
ਇਹ ਵੀ ਉੱਥੇ ਜੀ।
ਆ ਲਿਆਓ ਲਾਗੇ।
ਇਹ ਵੀ ਉੱਥੇ ਮਿਲੀ ਮਹਾਰਾਜ।
ਕੀ ਬਾਤ ਹੈ ਯਾਰ,
ਹਾਂਜੀ ਮਹਾਰਾਜ ਜੀ।
ਧੰਨ ਆ ਯਾਰ ਤੁਸੀਂ। ਇਹ ਵੀ ਭਗਤੀ ਆ ਇੱਕ, ਇਹ ਇੱਕ ਉਹਦਾ ਇਸ਼ਕ ਆ, ਉਹਦਾ ਪਿਆਰ ਆ।
ਹਾਂਜੀ ਹਾਂਜੀ।
ਹਾਂਜੀ,
ਚਲੋ ਮੈਂ ਤੁਹਾਡੇ ਨਾਲ ਰਖਾ ਲੈਂਦਾ ਹੁਣ। ਪਰ ਸਰਪੰਚ ਸਾਹਿਬ ਜਾਇਓ ਨਾਲ ਮਾੜਾ ਜਿਹਾ।
ਚਲੋ
ਛੱਡ ਦੇ, ਛੱਡ ਦੇ, ਛੱਡ।
ਨਹੀਂ, ਨਾਲ ਜਾਇਓ, ਨਾਲ ਜਾਇਓ, ਨਾਲ ਜਾਇਓ, ਨਾਲ ਜਾਇਓ, ਭਾਰੀ ਆ।
ਚਲੋ ਜੀ।
ਹਾਂਜੀ।
ਇਹ ਦੇਖੋ ਜੀ, ਕਿੰਨੀ ਪੁਰਾਣੀ ਹੋ ਗਈ ਇਹ ਗੁਫਾ ਜੀ।
ਅਰੇ ਕਿਆ,
ਇਹ ਅਸੀਂ ਨਹੀਂ ਬਣਾਈ, ਬੰਦੇ ਕਿਸੇ ਨੇ ਨਹੀਂ ਬਣਾਈ।
ਹਾਂ,
ਦੇਖੋ, ਇਹ ਕੁਦਰਤ ਦੇ ਨੇਮ ਹੈ ਜੀ। ਇਹ ਕੁਦਰਤ ਨੇ ਕਿੱਦਾਂ ਕਿੱਦਾਂ ਦੀਆਂ ਚੀਜ਼ਾਂ ਤਿਆਰ ਕੀਤੀਆਂ ਜੀ। ਇਹ ਵੀ ਮੈਨੂੰ ਉੱਥੇ ਮਿਲੀ ਜਿੱਥੇ ਬਾਬਾ ਭਰਥਰੀ ਦੇ ਨੇੜੇ।
ਤੁਹਾਡਾ ਅੱਛਾ, ਪੱਥਰ ਦੇ ਵਿੱਚ ਇੱਕ ਇਹੋ ਜਿਹਾ ਉਹਦੀ ਅੰਕ੍ਰਿਤੀ ਬਣੀ ਹੋਈ ਆ ਜਿੱਦਾਂ ਇਹ ਗੁਫਾ ਹੁੰਦੀ ਆ, ਰਾਈਟ?
ਹਾਂਜੀ, ਗੁਫਾ ਹੁੰਦੀ ਹੈ ਜੀ। ਹਾਂਜੀ
ਤੇ ਯਾਰ ਇਹ ਮਤਲਬ ਸਪੀਚਲੈਸ ਆ ਯਾਰ, ਇੱਥੇ ਕੀ ਕਹੀਏ ਹੁਣ, ਕੀ ਗੱਲ, ਇੱਥੇ ਕੀ ਕਹਿ ਸਕਦੇ ਆ ਆਪਾਂ ਨਾ, ਉਹਦੇ ਰੰਗ ਆ ਨਾ ਕੁਦਰਤ ਦੇ, ਕੁਦਰਤ ਦੇ ਰੰਗ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹ ਕੁਦਰਤ ਦੀਆਂ ਚੀਜ਼ਾਂ।
ਤੇ ਇਹ ਜੀ ਇਹਦੀ ਜਿਹੜੀ ਸ਼ੇਪ ਆ ਨਾ, ਦੇਖੋ ਹੈ ਇਹ ਪੱਥਰ ਆ, ਤੇ ਇਹਦੀ ਜਿਹੜੀ ਸ਼ੇਪ ਆ ਨਾ, ਨਾ ਤਾਂ ਇਹਨੂੰ ਕਿਸੇ ਨੇ ਰਗੜਿਆ ਆ।
ਹਾਂਜੀ ਹਾਂਜੀ। ਇਹ ਹਾਂਜੀ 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 ਹਾਂਜੀ
ਹਾਂਜੀ, ਆਹ ਦੇਖੋ, ਇਹ ਬਿਲਕੁਲ ਇੰਜ ਜਾਪਦੀ ਆ ਜਿੱਦਾਂ ਇਹ ਖੜਾਵਾਂ ਹੁੰਦੀਆਂ ਆ, ਰਾਈਟ, ਹਨਾ?
ਹਾਂ ਹਾਂਜੀ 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 ਹਾਂਜੀ
ਤੇ ਇਹੋ ਜਿਹੀਆਂ ਅੰਕ੍ਰਿਤੀਆਂ ਹੁਣ ਆਹ ਜਿਹੜੀ ਚ ਨਾ, ਆਹ ਪੱਥਰ ਦੇ ਉੱਤੇ ਤੁਹਾਨੂੰ ਗੌਰ ਨਾਲ ਦੇਖਿਓ ਤੇ ਪੰਛੀ ਨਜ਼ਰ ਆਉਣਗੇ ਹਨਾ, ਕਬੂਤਰ, ਕਬੂਤਰ, ਰਾਈਟ।
ਹਾਂਜੀ।
ਇਹ ਆਹ ਦੇਖੋ, ਇੱਥੇ ਨੋਟ ਕਰਿਓ, ਜਿੱਦਾਂ ਦੋ ਕਬੂਤਰ ਬੈਠੇ ਹੁੰਦੇ ਆਹਮੋ ਸਾਹਮਣੇ, ਰਾਈਟ, ਗੌਰ ਦੇ ਨਾਲ। ਤੇ ਇਹ ਚੀਜ਼ ਦੇਖੋ, ਇੱਕ ਤਾਂ ਪੱਥਰ ਦੇ ਉੱਤੇ ਅੰਕ੍ਰਿਤੀਆਂ ਬਣਦੀਆਂ ਆ, ਰਾਈਟ। ਇਹ ਜਿੱਦਾਂ ਹੁਣ ਇਹ ਚੰਦਰਮਾ ਬਣਿਆ ਹੋਇਆ ਆ ਨਾ ਪੱਥਰ ਦੇ ਉੱਤੇ। ਔਰ ਦੂਜੀ ਗੱਲ, ਇਸ ਚੀਜ਼ ਨੂੰ ਪਛਾਣਨ ਵਾਲੀ ਅੱਖ ਵੀ ਚਾਹੀਦੀ ਆ। ਉਹ ਜਿਹੜੀ ਇਹਨਾਂ ਬਾਬਾ ਜੀ ਨੂੰ ਪ੍ਰਮਾਤਮਾ ਨੇ ਬਖਸ਼ੀ ਆ ਨਾ, ਬੜਾ ਕੁਝ ਇਹਨਾਂ ਨੇ ਸਾਂਭ ਸਾਂਭ ਰੱਖਿਆ ਆ। ਸਾਰਾ ਕੁਝ ਅਸੀਂ ਇੱਕ ਵੀਡੀਓ 'ਚ ਨਹੀਂ ਦਿਖਾ ਸਕਦੇ, ਬਹੁਤ ਖਜ਼ਾਨਾ ਇਹਨਾਂ ਦੇ ਕੋਲ ਭਰਿਆ ਪਿਆ ਆ।
ਆਹ ਦੇਖੋ, ਮਾਤਾ ਜੀ ਦੀ ਮੂਰਤੀ ਹੈ ਜੀ, ਕਿੰਨੀ ਪਿਆਰੀ ਮੂਰਤੀ ਹੈ ਜੀ।
ਵਾਹ ਜੀ ਵਾਹ।
ਇਹ ਵੀ ਮੈਨੂੰ ਜੰਗਲ 'ਚ ਮਿਲੀ ਜੀ।
ਕਿਆ ਬਾਤ। ਜਦੋਂ ਤੁਸੀਂ ਇਹਨਾਂ ਦੇ ਕੋਲ ਆ ਕੇ ਦੇਖੋਗੇ ਨਾ, ਇਹ ਗਣੇਸ਼ ਜੀ ਮਹਾਰਾਜ ਆ।
ਇਹ ਗਣੇਸ਼ ਮਹਾਰਾਜ ਜੀ।
ਹਾਂਜੀ, ਜਦੋਂ ਤੁਸੀਂ ਇਹ ਆ ਕੇ ਇਹਨਾਂ ਦੇ ਕੋਲ ਦੇਖੋਗੇ ਆ ਕੇ, ਤੁਹਾਨੂੰ ਇਹ ਚੀਜ਼ ਦਾ ਅਹਿਸਾਸ ਹੋਊਗਾ, ਅਨੁਭਵ ਹੋਊਗਾ, ਇਹ ਵਾਕਿਆ ਹੀ ਇਹ ਜਿਹੜੀਆਂ ਚੀਜ਼ਾਂ ਆ, ਇਹ ਅੰਕ੍ਰਿਤੀਆਂ ਇਹਨਾਂ ਨੂੰ ਅਨਮੋਲ ਆ ਖਜ਼ਾਨਾ ਯਾਰ, ਇਹ ਮੈਂ ਕਹਿ ਸਕਦਾ। ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਵੀ ਜਿਹੜਾ ਖਜ਼ਾਨਾ ਇਹ ਸਾਂਭੀ ਬੈਠੇ ਆ ਨਾ, ਬਾਬਾ ਜੀ ਇਹਨਾਂ ਨੂੰ ਕਿਰਪਾ ਕਰਨ।
ਹਾਂਜੀ, ਹਾਂਜੀ।
ਬੜੀ ਮਿਹਨਤ ਆ ਇਹਨਾਂ ਦੀ। ਕਿੰਨੇ ਸਾਲਾਂ ਦੀ ਮਿਹਨਤ ਆ ਜੀ ਇਹ?
ਇਹ ਲਾ ਲਓ ਜੀ ਤੁਸੀਂ, ਮੈਂ ਘੱਟੋ ਘੱਟ 15-14 ਸਾਲ ਦਾ ਹੋਊਂਗਾ ਜਦ ਦੀਆਂ ਮੈਂ ਇਹ ਚੀਜ਼ਾਂ ਇਕੱਠੀਆਂ ਕਰਦਾ ਪਿਆ ਜੀ।
ਅੱਜ ਤੱਕ?
ਅੱਜ ਤੱਕ ਮੈਂ ਕਰੀ ਜਾਂਦਾ।
50 ਸਾਲ ਦਾ ਇਹ ਖਜ਼ਾਨਾ ਸਾਂਭ ਸਾਂਭ ਰੱਖਿਆ, ਜਦ ਕਿ ਇਹਨਾਂ ਨੇ ਇਹ ਕਿਤੇ ਇਹ ਨਹੀਂ ਵੀ ਇਹਨਾਂ ਨੇ ਕੋਈ ਕਿਸੇ ਨੂੰ ਨੁਮਾਇਸ਼ ਲਾਈ ਆ ਜਾਂ ਇਹਨਾਂ ਨੂੰ ਕੋਈ ਪੈਸੇ ਦਾ ਲਾਲਚ ਆ, ਪਰ ਇਹ ਜੰਗਲ ਦੇ ਵਿੱਚ ਰਹਿੰਦੇ ਆ ਬਸ।
ਬਾਬਾ ਜੀ ਦੇ ਨਾਲ ਸਾਡਾ ਬਹੁਤ ਪਿਆਰ ਹੈ।
ਬਾਬਾ ਜੀ ਨਾਲ ਪਿਆਰ ਆ।
ਹਾਂਜੀ, ਹਾਂਜੀ।
ਤੇ ਉਹਦੇ ਕਰਕੇ, ਔਰ ਇਹ ਜਿਹੜੀਆਂ ਨਿਸ਼ਾਨੀਆਂ ਮਿਲੀਆਂ ਆ ਨਾ, ਤੇ ਇੱਥੇ ਲਾਗੇ ਹੀ ਰਾਜਾ ਭਰਥਰੀ ਜੀ ਦਾ ਮੰਦਿਰ ਆ।
ਜੀ, ਜੀ। ਮੰਦਿਰ ਹੈ ਜੀ, ਹਾਂਜੀ।
ਔਰ ਇਹ ਸਾਰੀਆਂ ਨਿਸ਼ਾਨੀਆਂ ਜਦੋਂ ਉਹਨਾਂ ਦੇ ਦਰਬਾਰ ਦੇ ਉੱਤੇ ਸਾਡੇ ਬਾਬਾ ਜੀ ਰਸਤਾ ਬਣਾ ਰਹੇ ਸੀ ਨਾ, ਇਹ ਸਾਰਾ ਕੁਝ ਉੱਥੋਂ ਇਹਨਾਂ ਨੂੰ ਮਿਲਿਆ ਸੀ।
ਹਾਂਜੀ। ਪ੍ਰਾਪਤ ਹੋਇਆ ਜੀ ਸਾਨੂੰ
ਉੱਥੋਂ। ਬਾਕੀ ਕੁਝ ਨਿਸ਼ਾਨੀਆਂ ਇਹਨਾਂ ਨੂੰ ਪਹਿਲਾਂ ਵੀ ਮਿਲਦੀਆਂ ਰਹੀਆਂ, ਕਿਉਂਕਿ ਰਹਿੰਦੇ ਜੰਗਲ ਦੇ ਵਿੱਚ ਆ।
ਹਾਂਜੀ, ਹਾਂਜੀ।
ਕਿਰਪਾ ਜੀ ਮਹਾਰਾਜ ਦੀ ਕਿਰਪਾ। ਤੁਹਾਡੀ ਜਿਹੜੀ ਅੱਖ ਆ ਨਾ, ਮਹਾਰਾਜ ਨੇ ਉਹੋ ਜਿਹੀ ਕਰ ਦਿੱਤੀ ਆ ਵੀ ਤੁਹਾਨੂੰ ਹਰ ਜਗ੍ਹਾ ਉਹ ਦੀਂਹਦਾ ਆ।
ਹਾਂਜੀ।
ਬੜੀ ਵੱਡੀ ਗੱਲ ਆ ਜੀ।
ਆਹ ਦੇਖੋ ਜੀ, ਮੈਨੂੰ ਆਹ ਕਛੂਆ ਵੀ ਮਿਲਿਆ ਜੀ ਉੱਥੇ ਬਾਬਾ ਜੀ ਦਾ।
ਅਰੇ ਵਾਹ!
ਦੇਖੋ।
ਕਿਆ ਬਾਤ ਆ ਯਾਰ।
ਆਹ ਦੇਖੋ ਜੀ ਪਿੰਡੀ।
ਯਾਰ, ਇਹ ਤਾਂ ਵਾਕਈ, ਆਹ ਦੇਖੋ, ਜਿਹੜੀ ਇਹਦੀ ਅੰਕ੍ਰਿਤੀ ਹੈ ਨਾ, ਜਿਹੜੀ ਇਹਦੀ ਬਣਾਵਟ ਆ।
ਆਹ ਦੇਖੋ, ਮੂੰਹ ਹੈ ਜੀ ਇਹਦਾ।
ਬਿਲਕੁਲ ਡਿੱਟੋ ਕਛੂਆ ਜਿੱਦਾਂ ਹੁੰਦਾ ਨਾ।
ਹਾਂਜੀ, ਹਾਂਜੀ।
ਕਿਆ ਬਾਤ ਹੈ ਯਾਰ।
ਹਾਂਜੀ, ਆਹ ਦੇਖੋ, ਇਹ ਮਹਾਰਾਜ ਦੀ ਜਿਹੜੀ ਉਹ ਪਿੰਡੀ ਹੁੰਦੀ ਹੈ। ਹਾਂਜੀ।
ਜੀ।
ਇਹ ਦੇਖ ਲਓ, ਜਿੱਦਾਂ ਬਰਫ਼ ਦੀ ਬਣਦੀ ਹੈ ਕੈਲਾਸ਼ ਪਰਬਤ ਤੇ।
ਕੈਲਾਸ਼ ਤੇ ਅਮਰਨਾਥ।
ਅਮਰਨਾਥ ਬਾਬਾ ਜੀ ਦੇ।
ਜੀ, ਜੀ।
ਉਹੀ ਚੀਜ਼ ਦੇਖੋ ਜੀ।
ਅਰੇ ਔਰ ਹੈ ਵੀ ਪੂਰੀ ਵਾਈਟ ਆ, ਕੋਈ ਵੀ ਵਿੱਚ ਬਲੈਕ ਡਾਟ ਨਹੀਂ ਹੈਗਾ।
ਇਹ ਵੀ ਮੈਨੂੰ ਉੱਥੋਂ ਹੀ ਮਿਲੀ ਹੈ ਜੀ। ਹਾਂਜੀ, ਹਾਂਜੀ।
ਪੂਰੀ ਵਾਈਟ ਆ ਨਾ।
ਹਾਂਜੀ।
ਵਾਹ।
ਆਹ ਦੇਖੋ ਜੀ, ਮੈਨੂੰ ਧੂਫ ਬੱਤੀਆਂ, ਆਹ ਧੂਫ ਬਣਿਆ ਜਿੱਦਾਂ ਹੁੰਦਾ, ਜੰਗਲਾਂ 'ਚ ਮਿਲਦੇ ਜੀ ਇਹ, ਮੈਨੂੰ ਉੱਥੋਂ ਬਾਬਾ ਜੀ ਦੇ ਨੇੜੇ ਮਿਲੇ ਇਹ।
ਤੁਹਾਡਾ ਇਹ ਕਿਰਪਾ ਤੁਹਾਡੇ ਤੇ ਮਹਾਰਾਜ ਦੀ।
ਹਾਂਜੀ ਹਾਂਜੀ।
ਹਾਂਜੀ, ਨਹੀਂ ਤਾਂ ਉਹਦੇ ਕਿਰਪਾ ਤੋਂ ਬਿਨਾ ਇਹ ਕੰਮ ਨਹੀਂ ਹੁੰਦੇ, ਇਹ ਕਾਰਜ ਨਹੀਂ ਹੁੰਦੇ ਨਾ। ਇਹ ਇੰਨੀ, ਦੇਖੋ, ਕਿਸੇ ਨੂੰ ਮਿਲ ਜੂ, ਇੱਕ ਅੱਧੀ ਚੀਜ਼ ਮਿਲ ਜੂ, ਇੱਕ ਅੱਧੀ ਨਿਸ਼ਾਨੀ ਮਿਲ ਜੂ, ਪਰ ਇੰਨੀਆਂ ਅਣਗਿਣਤ।
ਹਾਂ, ਗਿਣਤੀ ਹੈ ਜੀ।
ਕੀ ਬਾਤ ਹੈ।
ਪਰ ਮੈਂ ਬਹੁਤ ਮਾਲੀ ਹਾਲਤ 'ਚ ਕਮਜ਼ੋਰ ਬੰਦਾ ਜੀ। ਮੈਨੂੰ ਜਿੱਥੇ ਵੀ ਚੀਜ਼ ਮਿਲਦੀ, ਮੈਂ ਲਿਆ ਕੇ ਘਰ ਰੱਖਦਾ, ਬੜੇ ਛਾਤੀ ਨਾਲ ਲਾ ਕੇ ਰੱਖਦਾ। ਮੈਨੂੰ ਕਈ ਵਾਰੀ ਰੋਣ ਆ ਜਾਂਦਾ ਕਿ ਅੰਦਰ ਮੈਂ ਰੱਖੀਆਂ ਚੀਜ਼ਾਂ ਜਿਹੜੀਆਂ ਜੀ, ਵੀ ਇਹਨਾਂ ਦਾ ਮੈਂ ਕੀ ਕਰਾਂ।
ਜੀ।
ਮੇਰੀ ਮਾਲੀ ਹਾਲਤ ਜਿਹੜੀ ਹੈ ਬਹੁਤ ਮਾੜੀ ਹੈ।
ਚਲੋ, ਬਾਬਾ ਜੀ ਦੀ ਕਿਰਪਾ ਹੋ ਜਾਣੀ ਜਦੋਂ ਹੋਵੇ, ਪਤਾ ਵੀ ਨਹੀਂ ਲੱਗਣਾ ਕਿਹੜੇ ਵੇਲੇ ਮਹਾਰਾਜ ਨੇ ਆਪਣਾ ਆਪੇ ਬਣਾ ਲੈਣਾ ਸਥਾਨ ਨਾ।
ਜੇ ਬਾਬਾ ਜੀ ਦੀ ਕਿਰਪਾ ਹੋ ਜਾਏ। ਹਾਂਜੀ ਹਾਂਜੀ। ਹਾਂਜੀ।
ਸਾਨੂੰ ਬਾਬਾ ਜੀ ਹੁਣਾਂ ਤੇ ਬਹੁਤ ਮਾਣ ਆ, ਜੋ ਕਿ ਇਹਨਾਂ ਦੀ ਇੰਨੀ ਪਰਖਵੀਂ ਅੱਖ ਪਰਮਾਤਮਾ ਨੇ ਬਖਸ਼ੀ ਆ।
ਜੀ।
ਸਾਨੂੰ ਤਾਂ ਇੰਨੀ ਕੋਈ ਪਛਾਣ ਹੀ ਨਹੀਂ ਆ।
ਬਿਲਕੁਲ ਜੀ, ਬਿਲਕੁਲ।
ਅਸੀਂ ਤਾਂ ਉਦਾਂ ਹੀ ਪੱਥਰ ਵਗੈਰਾ ਸਮਝ ਕੇ ਅਸੀਂ ਨਹੀਂ ਚੱਕ ਸਕਦੇ ਜੀ।
ਜੀ ਜੀ ਦੇਖੋ, ਕਿੰਨੇ ਸਾਲਾਂ ਦੀ ਤਪੱਸਿਆ, ਕਿੰਨੇ ਸਾਲਾਂ ਦੀ।
ਉਹੀ ਹੈ ਨਾ, ਇਹਨਾਂ ਨੂੰ ਪਤਾ ਆ, ਇਹ ਤਾਂ ਹੁਣ ਇਹਨਾਂ ਦੀ ਪਰਖਣੇ ਵਾਲੀ ਅੱਖ
ਪੂਰੀ ਲਾਈਫ ਕਹਿ ਸਕਦੇ 50 ਸਾਲ ਇਸ ਜੰਗਲ ਦੇ ਵਿੱਚ
ਤਕਰੀਬਨ ਇਹਨਾਂ ਨੇ ਰਹਿੰਦੇ ਵੀ ਹੋ ਗਿਆ, ਤੇ ਨਾਲ ਫਿਰ ਉਹਨਾਂ ਨੇ ਜੋ ਵੀ ਹੈਗਾ ਇਹਨਾਂ ਨੂੰ ਜ਼ਿਆਦਾ ਪਰਖ ਹੈਗੀ। ਅਸੀਂ ਤਾਂ ਸਾਡੇ ਭਾਅ ਦਾ ਕੁਝ ਨਹੀਂ ਇਹ।
ਹੁਸ਼ਿਆਰਪੁਰ ਦੇ ਵਿੱਚ ਇਹ ਇੱਕ ਬਹੁਤ ਵੱਡੀ ਖੋਜ ਆ।
ਹਾਂਜੀ।
ਬਹੁਤ ਵੱਡੀ ਖੋਜ ਆ।
ਹਾਂਜੀ।
ਹੁਸ਼ਿਆਰਪੁਰ ਦੇ ਵਿੱਚ ਸ਼ਾਇਦ ਜੰਗਲ ਦੇ ਵਿੱਚ ਇਹ ਜਿਹੜੇ ਜਿੰਨਾ ਖਜ਼ਾਨਾ ਹੈ ਸਾਂਭੀ ਬੈਠੇ ਆ ਨਾ, ਸਭ ਤੋਂ ਵੱਡੀ ਖੋਜ ਆ।
ਹਾਂਜੀ।
ਕੀ ਨਾਮ ਤੁਹਾਡਾ ਸ਼ੁਭ?
ਮੇਰਾ ਨਾਮ ਰਘਵੀਰ ਸਿੰਘ ਜੀ।
ਰਘਵੀਰ ਸਿੰਘ।
ਹਾਂਜੀ।
ਪਿੰਡ ਪਟਿਆੜੀ।
ਅਤਵਾਰਾਪੁਰ।
ਹਾਂਜੀ।
ਇਹ ਅਤਵਾਰਾਪੁਰ ਚ ਪੈਂਦੇ ਆ, ਪਿੰਡ ਪਟਿਆੜੀ ਦੇ ਨਾਲ ਆ।
ਅਤਵਾਰਾ। ਪਟਿਆੜੀ ਦੇ ਨਾਲ ਆ ਔਰ ਇਹ ਜੰਗਲ ਦੇ ਵਿੱਚ ਬੈਠੇ ਆ ਇੱਥੇ ਨਾ।
ਜੰਗਲ ਵਿੱਚ। ਹਾਂਜੀ।
ਤੇ ਕੋਈ ਵੀਰ ਭਰਾ ਜੋ ਤੁਹਾਨੂੰ ਖਜ਼ਾਨਾ ਪਿੱਛੇ ਦਿਖਾਇਆ ਆ ਨਾ, ਉਹ ਅਨਮੁੱਲਾ ਆ ਨਾ। ਤੇ ਕੋਈ ਵੀਰ ਭਰਾ ਇਹਨਾਂ ਨੂੰ ਮਿਲਣਾ ਚਾਹੁੰਦਾ ਆ, ਤੁਸੀਂ ਇੱਥੇ ਆ ਕੇ ਇਹਨਾਂ ਨੂੰ ਮਿਲ ਸਕਦੇ ਆ। ਜੋ ਇਹਨਾਂ ਦੇ ਹਾਲਾਤ ਆ ਤੁਸੀਂ ਦੇਖ ਹੀ ਲਏ ਆ, ਪਰ ਜਿਹੜਾ ਇਹਨਾਂ ਦਾ ਜੋ ਇਹਨਾਂ ਨੇ ਕੀਤਾ 50 ਸਾਲ ਦੇ ਵਿੱਚ, ਉਹ ਤੁਹਾਨੂੰ ਮੈਂ ਦਿਖਾਤਾ। ਨਾਲ ਦੇ ਨਾਲ ਆਪਣਾ ਰੋਟੀ ਟੁੱਕ ਵੀ ਚਲਾਉਂਦੇ ਆ, ਥੋੜੀ ਬਹੁਤੀ ਖੇਤੀ ਵੀ ਰੱਖੀ ਹੋਈ ਆ, ਥੋੜੇ ਬਹੁਤੇ ਪਸ਼ੂ ਵੀ ਇੱਥੇ ਜੰਗਲ ਦੇ ਵਿੱਚ ਰੱਖੇ ਹੋਏ ਆ। ਜਾਨਵਰ ਦਾ ਵੀ ਖਤਰਾ ਆ। ਮੈਂ ਪੁੱਛਿਆ ਸੀ ਵੀ ਤੁਸੀਂ ਇੱਥੋਂ ਪਿੰਡ ਚਲ ਜਾਓ, ਕਹਿੰਦੇ ਨਹੀਂ, ਸਾਡਾ ਚਿੱਤ ਹੀ ਨਹੀਂ ਲੱਗਦਾ, ਮੈਂ ਜੰਗਲ 'ਚ ਹੀ ਰਹਿਣਾ ਆ ਨਾ।
ਹਾਂਜੀ।
ਹੁਣ ਇੱਥੇ
ਇਹ ਕਿਰਪਾ ਆ ਉਸ ਮਹਾਰਾਜ ਦੀ। ਤੇ ਬਾਕੀ ਕੋਈ ਬਾਬਾ ਜੀ, ਪਤਾ ਨਹੀਂ ਲੱਗਣਾ ਕਿਹੜੇ ਵੇਲੇ ਬਾਬਾ ਜੀ ਨੇ ਆਪਣਾ ਸਥਾਨ ਬਣਵਾ ਲੈਣਾ ਤੁਹਾਡੇ ਕੋਲੋਂ,
ਸੇਵਾ ਭਾਵ ਨਾਲ।
ਮਹਾਰਾਜ ਉਹਨਾਂ ਦਾ
ਕਮਰਾ ਇੱਕ ਵੱਖਰਾ ਹੀ ਬਣਵਾ ਲੈਣਾ ਵੀ ਇੱਥੇ ਰੱਖ ਦਿਓ ਜੀ ਤੁਸੀਂ ਸਾਰੇ।
ਹਾਂਜੀ।
ਉਹ ਤਾਂ ਉਹਨਾਂ ਦੀ ਕਿਰਪਾ ਹੁੰਦੀ ਜੀ।
ਕਿਰਪਾ ਹੋ ਜਾਣੀ ਹੈ ਜੀ।
ਹਾਂਜੀ।
ਬਹੁਤ ਵਧੀਆ ਲੱਗਾ ਜੀ ਤੁਹਾਨੂੰ ਮਿਲ ਕੇ।
ਮਹਾਰਾਜ ਜੀ, ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਜੀ।
ਅਰੇ ਨਹੀਂ ਨਹੀਂ ਬਾਬਾ ਜੀ।
ਜਿੱਦਾਂ ਤੁਸੀਂ ਜਿੱਥੋਂ ਵੀ ਪਤਾ ਲੱਗਿਆ ਤੁਹਾਨੂੰ, ਕਿੱਦਾਂ ਵੀ ਪਤਾ ਲੱਗਿਆ, ਤੁਸੀਂ ਸਾਡੇ ਕੋਲ ਪਹੁੰਚੇ, ਕਿਹੜੀਆਂ ਮੁਸ਼ਕਲਾਂ ਦੇ ਨਾਲ ਤੁਸੀਂ ਮੇਰੇ ਕੋਲ ਆਏ ਇੱਥੇ, ਹੈ ਜੀ।
ਅਰੇ ਕਿਆ ਬਾਤ। ਜੈ ਬਾਬਾ। ਅਰੇ ਨਹੀਂ, ਕੋਈ ਗੱਲ ਨਹੀਂ, ਦੇਖੋ।
ਉਹ ਪਤਾ ਨਹੀਂ ਬਾਬਾ ਜੀ ਨੇ ਤੁਹਾਨੂੰ ਇੱਥੇ ਭੇਜਿਆ।
ਕਿਆ
ਠੀਕ ਹੈ ਜੀ, ਮੈਂ ਬਹੁਤ ਆਪਣੇ ਦਿਲ ਤੋਂ ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ ਕਰਦਾ।
Thank you.
ਤੇ ਮਹਾਰਾਜ ਜੀ, ਸਾਡੇ ਤੇ ਇਦਾਂ ਹੀ ਅੱਗੇ ਵੀ ਕਿਰਪਾ ਬਣਾ ਰੱਖੋ।
ਅਰੇ ਕਿਰਪਾ ਉਹਦੀ।
ਇੰਨੇ ਜੰਗਲ ਵਿੱਚ ਆਣਾ ਸੌਖਾ ਜੀ?
ਕਿਰਪਾ।
ਹਾਂਜੀ ਹਾਂਜੀ, ਮੈਂ ਤਾਂ ਇਹੀ
ਦੇਖੋ,
ਇਹ ਤਾਂ ਬਾਬਾ ਜੀ ਨੇ ਤੁਹਾਨੂੰ ਘੱਲਿਆ ਜੀ।
ਕੁਝ ਕਹਿ ਹਾਂਜੀ, ਮੈਂ ਬਹੁਤ ਧੰਨਵਾਦੀ ਹਾਂ ਤੁਹਾਡਾ ਮਹਾਰਾਜ ਜੀ, ਤਹਿ ਦਿਲੋਂ ਧੰਨਵਾਦੀ ਤੁਹਾਡੇ ਜੀ।
ਚਲੋ ਬਾਬਾ ਪੌਣਾ ਹਰੀ ਕਿਰਪਾ ਕਰੇ ਜੀ। ਚਲੋ thank you, thank you, thank you. ਨਹੀਂ, ਬਾਕੀ ਸਰਪੰਚ ਸਾਹਿਬ ਦਾ ਵੀ ਬਹੁਤ thank you.
ਇੰਨੇ ਜੰਗਲ ਵਿੱਚ ਆਣਾ ਕਿਤੇ ਸੌਖਾ ਨਹੀਂ।
ਅਰੇ ਨਹੀਂ,
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ,
ਉਹ ਮਹਾਰਾਜ ਆਪ ਹੀ ਖਿੱਚ ਪਾ ਦਿੰਦਾ ਜੀ।
ਭਾਵ ਜੀ ਅਸੀਂ
ਮੈਂ ਬਹੁਤ ਹੀ ਖੁਸ਼ ਹਾਂ ਤੁਹਾਡੇ ਤੇ ਮਹਾਰਾਜ ਜੀ।
ਦੇਖੋ, ਮੇਰਾ ਵੀ ਇਹੀ ਇਸ਼ਕ ਆ, ਮੇਰਾ ਪਿਆਰ ਇਹੀ ਆ,
ਹਾਂਜੀ ਹਾਂਜੀ। ਜੀ।
ਕਿਉਂਕਿ ਰਸਤਾ ਇੰਨਾ ਗੰਦਾ ਤੁਹਾਨੂੰ ਪਤਾ ਹੀ ਆ।
ਚਲੋ, ਪੈਦਲ। ਮਹਾਰਾਜ ਕਿਰਪਾ ਕਰੇ। ਹਾਂਜੀ। ਤੇ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਸੈਕਸ਼ਨ 'ਚ ਜਰੂਰ ਦੱਸਿਓ। ਜੰਗਲ ਦੇ ਵਿੱਚ ਬੈਠੇ ਆ, ਜੰਗਲ 'ਚ ਮੰਗਲ ਲਾਇਓ ਆ ਬਈ, ਅਲੱਗ ਆ ਯਾਰ ਫੀਲ। ਇੱਥੇ ਆ ਕੇ ਤੁਸੀਂ ਇੱਕ ਵਾਰੀ ਤਾਂ ਮਹਿਸੂਸ ਕਰ ਸਕਦੇ ਆ ਵੀ ਅਸੀਂ ਕਿਸੇ, ਜਿੱਦਾਂ ਮੈਡੀਟੇਸ਼ਨ ਵਾਲਿਆਂ ਲਈ ਇਹ ਸਵਰਗ ਆ। ਹਾਂਜੀ, ਤੇ ਬਿਆਨ ਨਹੀਂ ਯਾਰ ਹੁੰਦਾ, ਬਾਕੀ ਤੁਸੀਂ ਵੀਡੀਓ 'ਚ ਦੇਖ ਲਿਓ, ਕਿੱਦਾਂ ਦੀ ਲੱਗੀ ਕਮੈਂਟ ਸੈਕਸ਼ਨ 'ਚ ਜਰੂਰ ਦੱਸਿਓ। ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇਖਦੇ ਰਹੋ ਆਪਣੇ ਭਰਾ ਦਾ ਚੈਨਲ Great Telecast.